ਆਹ ਜਿਹੜੀ ਕੰਧ ਹੈ, ਯਹੀ ਬਾਰਡਰ ਹੈ? ਐਡੀ ਕੰਧ ਕੱਢ ਰੱਖੀ ਆ ਉਹ ਬਾਰਡਰ ਤੇ ਤਾਂ। ਵੀ ਨੇਪਾਲ ਦਾ ਆਪਾਂ ਨੂੰ ਪਤਾ ਸੀ, ਇੰਡੀਆ 'ਚ ਤਾਂ ਚੱਲ ਆਪਣਾ ਮੁਲਕ ਹੀ ਆ। ਵੀ ਯਾਰ ਇਹ ਪੱਗ ਦੇ ਨਾਲ ਮੋਟਰਸਾਈਕਲ ਅੰਦਰ ਅਲਾਉਡ ਕਰਨਗੇ ਕਿ ਨਾ? ਇੱਕ ਨਵੇਂ ਮੁਲਕ ਤੇ ਇੱਕ ਨਵੀਂ ਕੰਟਰੀ ਦੇ ਵਿੱਚ ਯਾਨੀ ਕਿ ਸਵਾਗਤ ਆ ਆਖਰਕਾਰ ਤੁਹਾਡਾ ਦੇਸ਼ ਭੁਟਾਨ ਦੇ ਵਿੱਚ। ਅਗਰ ਇਸੇ ਐਸੀ ਹਮ ਚਾय में डाल लेते तो चाय बन जाएगी?
नहीं।
ਨਹੀਂ ਬਣੇਗੀ। ਇਹ ਸੀ ਅੱਜ ਆਪਣਾ ਕਮਰਾ ਚਿੜੀ ਦੇ ਪਾਂਚੇ ਜਿੱਡਾ ਐਡਾ ਕਿੱਥੇ ਇੱਕ ਇਹ ਛੋਟਾ ਜਿਹਾ ਬੈੱਡ ਲੱਗਿਆ ਹੋਇਆ। ਹਾਏ ਹਾਏ, ਤੜਕੇ ਤੜਕੇ ਛਿੱਕਾਂ। ਬੈੱਡ ਇੱਧਰ ਲੱਗਿਆ ਹੋਇਆ ਛੋਟਾ ਜਿਹਾ ਇਹ, ਤੇ ਇੱਥੇ ਇੱਕ ਮੇਜ਼ ਸੀ। ਇੰਨਾ ਕੁ ਆ ਕੇ ਕਮਰਾ ਮੁੱਕ ਗਿਆ। ਸਮਾਨ ਵੀ ਆਪਾਂ ਤਾਂ ਹੀ ਨਹੀਂ ਲਾਹ ਕੇ ਲੈ ਕੇ ਆਏ ਵੀ ਇੱਥੇ ਜੇ ਸਮਾਨ ਰੱਖ ਤਾਂ ਫਿਰ ਆਪਦੇ ਪੈਰ ਰੱਖਣ ਨੂੰ ਵੀ ਥਾਂ ਨਹੀਂ ਬਚਣੀ। ਲਾਈਟ ਬਹੁਤ ਜਾ ਰਹੀ ਸੀ ਇੱਥੇ। ਸੋ ਇਹਨਾਂ ਨੇ ਭਾਈ ਆਹ ਪਤਾ ਨਹੀਂ ਰਮ ਰੂਮ ਵਾਲੀ ਕੋਈ ਬੋਤਲ ਆ, ਉਹਦੇ 'ਚ ਐ ਮੋਮਬੱਤੀ ਫਸਾ ਕੇ ਲਾ ਰੱਖੀ ਹੈ ਇੱਥੇ ਵੀ ਰਾਤ ਨੂੰ ਜਦੋਂ ਲਾਈਟ ਜਾਂਦੀ ਸੀ, ਜੇ ਜਾਗਦੇ ਸੀ ਤਾਂ ਆਪਦੀ ਮੋਮਬੱਤੀ ਬਾਲ ਲਓ। ਲਾਈਟ ਖਾਸੀ ਜਾਂਦੀ ਰਹੀ। ਸਮਾਨ ਸਾਰਾ ਪੈਕ ਹੋ ਗਿਆ, ਚੱਲੀਏ ਥੱਲੇ। ਤੇ ਕੱਪੜੇ ਵਗੈਰਾ ਵਧੀਆ ਸੁੱਕ ਗਏ, ਧੁੱਪ ਦੁਬਾਰੇ ਲਵਾ ਲਈ ਇਹਨਾਂ ਨੂੰ ਅੱਜ। ਹੁਣ ਪਾਈਏ ਇਹਨੂੰ ਬੈਗਾਂ 'ਚ ਤੇ ਚੱਲੀਏ ਸਫ਼ਰ ਤੇ ਫਿਰ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਫ਼ਰਾਂ ਤੇ ਵੀਡੀਓ ਦੇ ਨਾਲ ਜੁੜੇ ਸਾਰੇ ਸੱਜਣਾ ਮਿੱਤਰਾਂ ਦਾ ਅੱਜ ਦੇ ਇਸ ਵਲੌਗ ਦੇ ਵਿੱਚ ਸਵਾਗਤ ਕੀਤਾ ਜਾਂਦਾ ਹੈ ਜੀ। ਤੇ ਇਸ ਵਕਤ ਆਪਾਂ ਜਗ੍ਹਾ ਮਹਿਲੀ ਦੇ ਵਿੱਚ ਖੜੇ ਆ। ਇਹ ਵੈਸਟ ਬੰਗਾਲ ਦਾ ਪਾਰਟ ਆ ਗਿਆ। ਕੱਲ ਆਪਾਂ ਸਿੱਕਿਮ ਨੂੰ ਅਲਵਿਦਾ ਕਿਹਾ। ਇਹ ਸਿੱਕਿਮ ਦਾ ਬਾਰਡਰ ਟੱਪਣ ਤੋਂ ਬਾਅਦ ਲਗਭਗ ਤੀਹ ਕੁ ਕਿਲੋਮੀਟਰ ਆਪਾਂ ਆਏ ਆ ਤੇ ਇਹ ਉਹ ਤੇ ਇੱਥੇ ਆ ਕੇ ਰਾਤ ਆਪਾਂ ਰੁਕੇ ਸੀ, ਕਿਉਂਕਿ ਪਿੱਛੇ ਸਾਰਾ ਜਿਹੜਾ ਇਹ ਜੰਗਲ ਦਾ ਏਰੀਆ ਤੇ ਇਸ ਏਰੀਆ ਦੇ ਵਿੱਚ ਕੈਂਪਿੰਗ ਵਗੈਰਾ ਦੀ ਪਰਮਿਸ਼ਨ ਨਹੀਂ ਦਿੰਦੇ। ਸੋ ਇੱਥੇ ਫਿਰ ਆਹ ਜਿਹੜਾ ਕਮਰਾ ਤੁਹਾਨੂੰ ਦਿਖਾਇਆ ਆਪਾਂ ਚਿੜੀ ਦੇ ਪਾਂਚੇ ਜਿਹੜਾ, ਸਾਢੇ ਚਾਰ ਸੌ ਰੁਪਈਆਂ ਦੇ ਵਿੱਚ ਇਹ ਲਿਆ। ਤੇ ਸਵੇਰੇ ਹੁਣ ਚਾਹ ਪਾਣੀ ਛਕ ਲਿਆ। ਜਿਹੜੇ ਕੱਪੜੇ ਆਪਾਂ ਕੱਲ ਧੋਤੇ ਸੀ, ਥੋੜੇ ਜਿਹੇ ਸਲਾਬੇ ਸੀ, ਉਹਨਾਂ ਨੂੰ ਹੁਣ ਵਧੀਆ ਘੰਟਾ ਕੁ ਹੋਰ ਧੁੱਪ ਲਵਾ ਲਈ ਤੇ ਹੁਣ ਆਪਣਾ ਜਿਹੜਾ ਸਫ਼ਰ ਨੂੰ ਸ਼ੁਰੂ ਕਰਨ ਦਾ ਟਾਈਮ ਹੋ ਗਿਆ। ਸਵੇਰੇ ਸਵੇਰੇ ਟ੍ਰੈਫਿਕ ਦਾ ਆਉਣ ਜਾਣ ਵੱਡੀ ਗਿਣਤੀ ਦੇ ਵਿੱਚ ਲੱਗਿਆ ਹੋਇਆ ਆ। ਜਿਵੇਂ ਤੁਹਾਨੂੰ ਕੱਲ ਪੁਲ ਦੱਸਿਆ ਸੀ, ਇਹ ਪੁਲ ਉਹ ਆ ਭਾਈ ਜਿਹੜਾ ਸਿੱਕਮ ਨੂੰ ਲੈ ਕੇ ਜਾਊ ਤੁਹਾਨੂੰ, ਕਿਉਂਕਿ ਆਪਾਂ ਸਿੱਕਮ ਨੂੰ ਜ਼ੀਰੋ ਵਾਂਗੂ ਬਗਲ ਕੇ ਉੱਤੇ ਦੀ ਆਏ ਆ। ਤੇ ਇਹ ਸਾਰਾ ਜਿਹੜਾ ਸਿੱਧਾ ਗੈਂਗਟੌਕ ਨੂੰ ਜਾਂਦਾ ਰਾਹ ਹੈਗਾ। ਇਧਰਲੇ ਪਾਸੇ ਜਿਹੜਾ ਜਾਏਂਗੇ ਤਾਂ ਇਹ ਪਾਸ ਦਾ ਵੈਸਟ ਸਿੱਕਮ, ਵੈਸਟ ਤੋਂ ਬਾਅਦ ਅੱਗੇ ਜਾ ਕੇ ਕਿਤੇ ਨਾਰਥ ਆਉਂਦਾ। ਤੋ ਅੱਜ ਦੇ ਸਫ਼ਰ ਦੀ ਗੱਲ ਕਰਦੇ ਹਾਂ ਆਪਾਂ। ਪਿਛਲਾ ਸਫ਼ਰ ਤੁਸੀਂ ਸਾਰਾ ਦੇਖ ਹੀ ਲਿਆ, ਖੈਰ ਕਿਹੜੇ ਪਾਸੇ ਜਾਣਾ ਕਿਹੜੇ ਪਾਸੇ ਨਹੀਂ। ਅੱਜ ਆਪਾਂ ਸਫ਼ਰ ਸ਼ੁਰੂ ਕਰਾਂਗੇ ਜੀ ਭੁਟਾਨ ਦਾ। ਜੈ ਗਾਉਂ ਕਰਕੇ ਜਗ੍ਹਾ, ਉੱਥੇ ਦੀ ਹੁੰਦੇ ਹੋਏ ਆਪਾਂ ਜਿਹੜੇ ਭੁਟਾਨ ਦੇ ਵਿੱਚ ਅੱਜ ਦਾਖਲ ਹੋ ਜਾਂਗੇ। ਸੋ ਫਟਾਫਟ ਕਰਦੇ ਹਾਂ ਸਫ਼ਰ ਨੂੰ ਸ਼ੁਰੂ। ਮੋਟਰਸਾਈਕਲ ਨੂੰ ਕੋਲਡ ਸਟਾਰਟ ਦੇਤਾ, ਟਾਇਰਾਂ ਦੇ ਵਿੱਚ ਪ੍ਰੈਸ਼ਰ ਚੈੱਕ ਕਰ ਲਿਆ। ਚੇਨ ਲੁਬਰੀਕੇਟ ਮੁੱਕ ਗਿਆ ਆਪਣੇ ਕੋਲੇ ਬਾਈ, ਚੇਨ ਸਾਫ਼ ਕਰਾਉਣੀ ਹੈ ਕਿਉਂਕਿ ਵਿਚਾਰੇ ਦੀ ਚੇਨ ਬਹੁਤ ਬਾਜ ਕਰ ਰਹੀ ਆ, ਬਹੁਤ ਗੰਦੇ ਰਾਹਾਂ ਥਾਈਂ ਲੰਘ ਕੇ ਆਇਆ ਵਿਚਾਰਾ। ਤੇ ਨਟ ਬੋਲਟ ਇੱਕ ਵਾਰੀ ਕੱਲ ਮੈਂ ਹੱਥ ਮਾਰ ਲਿਆ ਸੀ, ਬਾਕੀ ਆਹ ਨਟ ਰਹਿੰਦਾ ਯਾਰ, ਇਹਦੀ ਮੈਨੂੰ ਐਲ ਕੀ ਨਹੀਂ ਲੱਭੀ, ਮੈਂ ਕਿੱਥੇ ਰੱਖ ਲਈ, ਉਹਦੇ ਵਾਲੀ ਓਨੀ ਫਿੱਟ ਜੇ ਨਹੀਂ ਬੈਠੀ। ਇਹ ਨਟ ਕਸਣਾ ਯਾਦ ਨਾਲ ਇਹ ਭੁੱਲਿਆ ਬੈਠਾ ਮੈਂ। ਤੇ ਰੇਤਾ ਬਹੁਤ ਚੜ ਗਿਆ ਇਹਦੇ ਤੇ। ਹੁਣ ਮੇਰਾ ਕੱਪੜਾ ਵੀ ਪਤਾ ਨਹੀਂ ਕੌਣ ਲੈ ਗਿਆ ਕੱਢ ਕੇ, ਇਹਦੇ ਵਿੱਚ ਪਾਇਆ ਹੋਇਆ ਸੀ ਪਿਛਲੇ ਦਿਨ ਹੀ। ਇਹਨਾਂ ਤੋਂ ਕੱਪੜਾ ਮੰਗਦੇ ਆ ਮਾੜਾ ਜਿਹਾ ਕੋਈ, ਤੇ ਮੋਟਰਸਾਈਕਲ ਤੇ ਕੱਪੜਾ ਮਾਰ ਕੇ ਚੱਲਦੇ ਆ ਫੇਰ ਅੱਗੇ ਆਪਾਂ।
ਤੇ ਚਲੋ ਜੀ, ਕਰੀਏ ਤਿਆਰੀ ਆਪਾਂ ਜਾਣ ਦੀ। ਮੋਟਰਸਾਈਕਲ ਸਟਾਰਟ ਖੜਾ, ਆਏ ਹਾਏ, ਪਾ ਲਈਏ ਗਲਵਜ਼। ਗਲਵਜ਼ ਇਹ ਥੋੜੇ ਜਿਹੇ ਗਰਮ ਜ਼ਰੂਰ ਆ, ਪਰ ਜਿਹੜੇ ਆਪਣੇ ਦੂਜੇ ਗਲਵਜ਼ ਸੀ ਸਮਰ ਵਾਲੇ ਯਾਰ, ਉਹ ਧੋਣ ਵਾਲੇ ਹੋਏ ਪਏ ਆ। ਕੱਲ ਭੁੱਲ ਗਿਆ ਧੋਣੇ, ਸੁੱਕ ਜਾਂਦੇ ਨਹੀਂ ਵਧੀਆ ਅੱਜ। ਚਲ ਕੋਈ ਨਾ, ਅੱਜ ਧੋ ਲਾਂਗੇ, ਦੋ ਕੁ ਦਿਨਾਂ 'ਚ ਸੁੱਕ ਜਾਣਗੇ, ਕਿਉਂਕਿ ਗਲਵਜ਼ ਸੁੱਕਣ ਤੇ ਥੋੜਾ ਟਾਈਮ ਲੱਗਦਾ। ਹੂੰ ਬੋਤਲ ਪਾਉਣੀ ਭੁੱਲ ਗਿਆ ਉਹ 'ਚ। ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ, ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਚਲੋ ਜੀ, ਪਾਈਏ ਚਾਲੇ। ਹਜੇ ਆਪਣਾ ਲੰਬਾ ਸਫ਼ਰ ਆ ਜਿਹੜਾ ਉਹ ਇਸ ਤੀਸਤਾ ਨਦੀ ਦੇ ਨਾਲ ਰਹੂਗਾ। ਤੀਸਤਾ ਇਹ ਉੱਪਰਲੇ ਪਾਸੋਂ ਚੱਲ ਕੇ ਆਉਂਦੀ ਆ ਤੇ ਲੰਬਾ ਸਫ਼ਰ ਤੈਅ ਕਰਦੀ ਆ, ਤੇ ਇਸ ਸੜਕ ਦੇ ਉੱਤੇ ਬਹੁਤ ਹੀ ਜ਼ਿਆਦਾ ਤਬਾਹੀ ਹੈ ਜਿਹੜੀ ਤੁਹਾਨੂੰ ਉਹ ਇਸ ਨਦੀ ਦੇ ਨਾਲ ਮਿਲੂਗੀ। ਆ ਜਿੱਥੇ ਹੁਣ ਅੱਜ ਆਪਾਂ ਰੁਕੇ ਵੇ ਸੀ, ਮੈਂ ਉਹਨਾਂ ਨਾਲ ਗੱਲਾਂ ਲੱਗ ਗਿਆ ਪਹਿਲਾਂ ਕਰਨ, ਤੇ ਵੀ ਮੈਂ ਕਿਹਾ ਵੀ ਇੰਨੀ ਕਿ ਵੀ ਇਹ ਨਦੀ ਭੈੜੀ ਆ ਹਨਾ, ਵੀ ਇੱਥੇ ਤੁਹਾਨੂੰ ਇਹ ਤਬਾਹੀ ਨਹੀਂ ਕਰਦੀ। ਕਹਿੰਦੇ ਇਹ ਤਬਾਹੀ ਅੱਗੇ ਜਾ ਕੇ ਕਰਦੀ ਆ। ਦਿਖਾਊਂ ਤੁਹਾਨੂੰ ਚੱਲ ਕੇ, ਜਿੱਥੇ ਇਹ ਲਗਭਗ ਗਰਾਊਂਡ ਦੇ ਨਾਲ ਮਿਲਣ ਵਾਲੀ ਹੋ ਜਾਂਦੀ ਆ। ਉੱਥੇ ਜਾ ਕੇ ਤਾਂ ਖੈਰ ਇਹਦਾ ਮੰਜ਼ਰ ਖਾਸਾ ਭੈੜਾ ਹੁੰਦਾ। ਜਦੋਂ ਦੇ ਫਲੱਡ ਆਇਆ ਉਦੋਂ ਦੀ ਇਹਨੇ ਤਬਾਹੀ ਕਰਨੀ ਸ਼ੁਰੂ ਕੀਤੀ ਹੈ, ਕਿਉਂਕਿ ਜਿਵੇਂ ਆਪਾਂ ਦੇਖਿਆ ਸੀ ਨਾ ਜਿੱਥੇ ਚੁਮਥਾਂਗ ਦੇ ਵਿੱਚ, ਉੱਥੇ ਤਾਂ ਇਹਦਾ ਲੈਵਲ ਬਹੁਤਾ ਜ਼ਿਆਦਾ ਨੀਵੇਂ ਚੱਲ ਗਿਆ, ਪਰ ਇੱਥੋਂ ਫਿਰ ਇਹ ਜਿਹੜਾ ਦਰਿਆ ਸੀ ਸਾਰਾ ਉਹ ਗਾਰ ਨਾਲ ਭਰ ਗਿਆ ਤੇ ਇਹਦਾ ਪਾਣੀ ਦਾ ਲੈਵਲ ਉੱਪਰ ਆ ਗਿਆ। ਕਹਿੰਦੇ ਭਾਈ ਐਂ ਜਿਹਦੀਆਂ ਗੱਲਾਂ ਬਾਤਾਂ। ਤੇ ਇੱਥੇ ਤੱਕ ਉਦੋਂ ਜਿਹੜੇ ਫਲੱਡ ਆਏ ਸੀ, ਵੱਡੀ ਤਬਾਹੀ ਅੱਗੇ ਤੱਕ ਮਚਾਉਂਦੇ ਗਏ ਸੀ। ਅੱਗੇ ਇਹ ਬੰਗਲਾਦੇਸ਼ ਵਿੱਚ ਦੀ ਹੋ ਕੇ ਰਲ ਜਾਂਦੀ ਹੈ ਸਮੁੰਦਰ 'ਚ ਜਾ ਕੇ, ਬੰਗਲਾਦੇਸ਼ ਤੱਕ ਇਹਨੇ ਤਬਾਹੀ ਮਚਾਈ ਸੀ ਉਦੋਂ। ਚਲੋ ਓਏ ਭਾਈ ਓਏ, ਤੜਕੇ ਤੜਕੇ ਲੱਗ ਗਿਆ ਜਾਮ। ਚਾਰ ਘੰਟੇ ਦੀ ਵਾਟ ਆਪਣੀ ਪੂਰੀ, ਦੋ ਕੁ ਵਜੇ ਤੱਕ ਆਪਾਂ ਬਾਰਡਰ ਦੇ ਵਿੱਚ ਦਾਖਲ ਹੋ ਜਾਂਗੇ। ਖੈਰ ਇਹ ਚਾਰ ਘੰਟੇ ਦਿਖਾ ਰਿਹਾ, ਹਾਂ ਬ੍ਰੇਕ ਬਰੂਕ ਇੱਕ ਅੱਧੀ ਲਾ ਕੇ ਚਾਰ ਘੰਟੇ ਦੇ ਵਿੱਚ ਵਿੱਚ ਪਹੁੰਚ ਜਾਂਗੇ ਆਪਾਂ। ਚੱਲ ਮੇਰੇ ਵੀਰ, ਬਿਜਲੀ ਦੇ ਲੰਬੇ ਕੱਟਾਂ ਵਰਗਾ ਦਾ ਜਾਮ ਲੱਗਾ ਪਿਆ। ਲੱਗਿਆ ਕਿਉਂ ਆ ਹੁਣ ਇਹ ਨਹੀਂ ਪਤਾ। ਆਪਾਂ ਤਾਂ ਚਲ ਪਹੁੰਚ ਗਏ ਮੂਹਰੇ। ਮੋਟਰਸਾਈਕਲ ਦਾ ਬਸ ਇੰਨਾ ਕੁ ਸੁੱਖ ਹੋ ਜਾਂਦਾ ਵੀ ਜਦੋਂ ਇਹੋ ਜਿਹਾ ਕੋਈ ਜਾਮ ਲੱਗਦਾ ਤਾਂ ਆਪਾਂ ਸਾਰਾ ਜਾਮ ਕੱਢ ਲਈਦਾ। ਆ ਗਏ ਜੀ, ਆ ਗਏ। ਦੇਖੋ ਜੀ, ਪਹਿਲੇ ਨੰਬਰ ਤੇ ਆਪਾਂ ਚਲੇ ਜਾਏ।
ਮਤਲਬ ਨਿਕਲ ਜਾਏ, ਬਸ ਠੀਕ ਹੈ ਜੀ। ਅੱਛਾ, ਇੱਕ ਟਾਈਮ ਤੇ ਇੱਥੇ ਉਦਾਂ ਇੱਕ ਚੀਜ਼ ਕ੍ਰਾਸ ਹੁੰਦੀ ਆ, ਤਾਂ ਕਰਕੇ ਉਹ ਆ। ਆਪਾਂ ਪਿੱਛੇ ਪਹਿਲਾਂ ਐਵੇਂ ਹੀ ਰੁਕ ਗਏ। ਚਲੋ ਜੀ, ਨਾਲੇ ਸ਼ੁਕਰ ਆ ਟਰੱਕਾਂ ਦਾ ਰੇਤਾ ਨਹੀਂ ਪਊ ਉੱਤੇ। ਸਾਰਾ ਵਹਾ ਕੇ ਲੈ ਗਏ ਇੱਧਰਲੇ ਪਾਸੇ ਸੜਕ। ਤੇ ਹੁਣ ਇੱਥੇ ਐ ਸੜਕਾਂ ਬਣਾਉਣੀਆਂ ਸੌਖੀਆਂ ਵੀ ਨਹੀਂ, ਜਦੋਂ ਇਹਦਾ ਪਾਣੀ ਦਾ ਲੈਵਲ ਡਾਊਨ ਹੋਊਗਾ ਉਦੋਂ ਕਿਤੇ ਜਾ ਕੇ ਸੜਕ ਬਣੂਗੀ। ਉਹ ਦੇ ਦਿਓ ਭਾਈ ਮੈਨੂੰ ਵੀ ਥਾਂ। ਬਹੁਤ ਇੱਕ ਲੰਬੇਰੀ ਵਾਟ ਤੈਅ ਕਰਕੇ ਜੋਗੀ ਇੱਕ ਵਾਰ ਫੇਰ ਪਹਾੜਾਂ ਤੋਂ ਥੱਲੇ ਆ ਗਏ ਤੇ ਸਾਰਾ ਹੁਣ ਜਿਹੜਾ ਇਧਰਲੇ ਪਾਸੇ ਪੱਧਰਾ ਏਰੀਆ ਆ ਜਾਂਦਾ। ਜਿਵੇਂ ਇੱਥੋਂ ਪੱਧਰਾ ਏਰੀਆ ਪਿੱਛੋਂ ਜੇ ਆਪਾਂ ਨੂੰ ਸ਼ੁਰੂ ਹੋਇਆ, ਜਿਹੜਾ ਤੀਸਤਾ ਦਰਿਆ ਵਗਦਾ ਸੀ, ਪਹਿਲਾਂ ਦਰਿਆ ਦੇ ਆਪਾਂ ਪਰਲੇ ਕੰਢੇ ਚੱਲੇ ਹੋਏ ਸੀ ਤੇ ਇਹ ਤੋਂ ਬਾਅਦ ਆਪਾਂ ਉਰਲੇ ਕੰਢੇ ਆ ਕੇ ਇਧਰਲੇ ਪਾਸੇ ਨੂੰ ਰੁਖ ਕਰ ਲਿਆ। ਹੁਣ ਦਰਿਆ ਬਹੁਤ ਪਿੱਛੇ ਰਹਿ ਗਿਆ ਆਪਣੇ ਨਾਲੋਂ। ਤੇ ਜਿਵੇਂ ਹੀ ਦਰਿਆ ਟੱਪਿਆ, ਇੱਕ ਹੋਰ ਨਦੀ ਆਈ ਰਾਹ ਦੇ ਵਿੱਚ, ਸੁੱਕੀ ਪਈ ਨਦੀ ਸੀ ਉਹ, ਜਿੱਥੋਂ ਰੇਤਾ ਕੱਢੀ ਆ ਰਹੇ ਸੀ, ਬਰੇਤੀ ਬਜਰੀ ਕੱਢੀ ਆ ਰਹੇ ਸੀ। ਉਹ ਤੋਂ ਬਾਅਦ ਅੱਗੇ ਜਿਵੇਂ ਆਏ ਆ ਤਾਂ ਚਾਰੇ ਪਾਸੇ ਜਿਹੜੇ ਉਹ ਚਾਹਾਂ ਦੇ ਬਾਗਾਂ ਦਾ ਮਾਹੌਲ ਸ਼ੁਰੂ ਹੋ ਗਿਆ। ਤੇ ਇੱਥੇ ਚਾਹ ਪਾਣੀ ਨੂੰ ਵਧੀਆ, ਰੁਕਣ ਨੂੰ ਵਧੀਆ ਬਣੇ ਹੋਏ ਸੀ। ਬੋਤਲ 'ਚੋਂ ਪਾਣੀ ਖਤਮ ਹੋ ਰਿਹਾ ਸੀ, ਪਿੱਛੇ ਕੋਈ ਝਰਨਾ ਵਗੈਰਾ ਮਿਲਿਆ ਨਹੀਂ। ਤੇ ਇਹ ਜਗ੍ਹਾ ਜੀ ਬਗਰਾ ਕੋਟੇ, ਬਗਰਾ ਕੋਟੇ ਜਗ੍ਹਾ ਇਹ, ਤੇ ਇੱਥੇ ਖਾਸੇ ਢਾਬੇ ਬਣੇ ਹੋਏ ਆ। ਇੱਧਰਲੇ ਪਾਸੇ ਨਾਲ ਹੀ ਇਹਦੇ ਚਾਹਾਂ ਦੇ ਬਾਗ ਤੇ ਚਾਹਾਂ ਦੇ ਬਾਗਾਂ ਖਾਲੀ ਸੜਕ ਤੇ ਹਾਰ, ਤੇ ਚਾਹਾਂ ਦੇ ਬਾਗਾਂ ਦੇ ਵਿੱਚ ਉਹਦੀ ਰੇਲ ਗੱਡੀ ਲੰਘਦੀ ਆ ਇੱਥੇ। ਉਹ ਸਾਹਮਣੇ ਜਿਹੜੇ ਖੰਭੇ 'ਚ ਲੱਗੇ ਦਿੰਦੇ ਆ ਨਾ, ਉਹ ਰੇਲ ਦੀ ਪਟੜੀ ਦੇ ਆ। ਤੇ ਇੱਧਰਲੇ ਪਾਸੇ ਆ ਇਹ ਚਾਹ ਦੇ ਬੂਟੇ ਆਹ ਸੀ ਭਾਈ। ਹੁਣ ਜੇ ਚਾਹਾਂ ਦੇ ਬਾਗਾਂ ਦੇ ਕੋਲੇ ਆਪਾਂ ਚਾਹ ਨਾ ਪੀਏ, ਇਹ ਹੋ ਨਹੀਂ ਸਕਦਾ। ਤੇ ਇੱਧਰਲੇ ਪਾਸੇ ਖੇਤੀ ਆ ਗਈ ਸਾਰੀ ਚਾਹ ਦੀ, ਤੇ ਅੱਗੇ ਤੱਕ ਖੈਰ ਇਹ ਮੇਰੇ ਖਿਆਲ ਨਾਲ ਚੱਲਦੀ ਜਾਊ। ਪਿੱਛੋਂ ਵੀ ਕਾਫੀ ਲੰਬੀ ਸ਼ੁਰੂ ਹੋਈ ਵੀ ਆ। ਲੰਬੀ ਉਮਰ ਹੁੰਦੀ ਹੈ ਇੱਕ ਵਾਰੀ ਜਦੋਂ ਬੂਟਾ ਲੱਗ ਜੇ, ਤੇ ਕਿਤੇ ਕਿਤਾਈ ਮਾੜਾ ਮੋਟਾ ਤੋੜ ਤੜਾਈ ਦਾ ਕੰਮ ਚੱਲੀ ਜਾਂਦਾ, ਤੇ ਐਂ ਜੇ ਦੀ ਗੱਲਬਾਤ ਹੈ। ਖੈਰ ਆਪਾਂ ਚਾਹ ਦੇ ਬਾਗ ਬਹੁਤ ਵਾਰੀ ਦੇਖ ਲਿਆ। ਜਿਹੜੀ ਮੇਨ ਚਾਹਾਂ ਦੇ ਬਾਗ ਆ ਉਹ ਬੰਗਾਲ ਦਾ ਇਹ ਏਰੀਆ ਆ ਗਿਆ, ਜਾਂ ਫਿਰ ਅੱਗੇ ਆਪਾਂ ਜਦੋਂ ਅਸਾਮ ਵਾਲੇ ਪਾਸੇ ਮੁੜਾਂਗੇ ਤਾਂ ਉਧਰਲੇ ਪਾਸੇ ਆਪਾਂ ਨੂੰ ਚਾਹਾਂ ਦੀ ਵੱਡੀ ਖੇਤੀ ਦੇਖਣ ਨੂੰ ਮਿਲੂ। ਪਰ ਬੰਗਾਲ ਦੇ ਵਿੱਚ ਵੀ, ਵੈਸਟ ਬੰਗਾਲ ਦੇ ਵਿੱਚ ਵੀ ਬਹੁਤ ਵੱਡੀ ਚਾਹ ਦੀ ਖੇਤੀ ਹੁੰਦੀ ਆ। ਤੇ ਹੁਣ ਇੱਥੇ ਆਪਾਂ ਬ੍ਰੇਕ ਮਾਰੀ ਆ, ਚਾਹ ਛਕਦੇ ਆ। ਤੇ ਪਰ ਜਗ੍ਹਾ ਸੋਹਣੀ ਆ। ਪਿੱਛੋਂ ਜੇ ਤਾਂ ਬਾਹਲੀ ਜ਼ਿਆਦਾ ਟ੍ਰੈਫਿਕ ਸੀ ਬਾਈ, ਜਿਹੜਾ ਉਹ ਰੋਡ ਜਾਂਦਾ ਤੀਸਟਾ ਵਾਲਾ ਹਨਾ, ਉਹ ਕਿਉਂਕਿ ਰੋਡ ਜਗ੍ਹਾ ਜਗ੍ਹਾ ਤੋਂ ਟੁੱਟਿਆ ਹੋਇਆ ਤੇ ਵੱਡੀ ਟ੍ਰੈਫਿਕ ਆ। ਪਰ ਜਦੋਂ ਦੇ ਆਪਾਂ ਪਿਛਲੇ ਵੀਹ ਕਿਲੋਮੀਟਰ ਤੋਂ ਇਧਰਲੇ ਰੋਡ ਤੇ ਡਿਵਰਟ ਹੋਇਆ ਤੇ ਇਧਰਲੇ ਪਾਸੇ ਨੂੰ ਇੱਕ ਤਾਂ ਰੋਡ ਬੜਾ ਸੋਹਣਾ ਇਹ, ਤੇ ਟ੍ਰੈਫਿਕ ਬਾਹਲੀ ਜ਼ਿਆਦਾ ਹੈ ਨਹੀਂ, ਰੋਡ ਬੜਾ ਘੈਂਟ ਆ ਇਹ, ਨਵਾਂ ਬਣਿਆ ਹੋਇਆ ਜਮਾ ਰੋਡ ਆ। ਹਾਂਜੀ, जो ये चा, चाय है, ये कब तोड़नी स्टार्ट करेंगे? जो ये चाय है पत्ती, हाँ, आ, अभी तोड़ रहे हैं?
पत्ती है सुबह। तोड़ के गया है।
अच्छा, तोड़ के गए हैं। ठीक है, ठीक है, ठीक है। अगर इसे ऐसी हम चाय में डाल लेते तो चाय बन जाएगी?
नहीं।
नहीं बनेगी। <laughs> ठीक है जी, तो चाय लगा दो। ठीक है जी। तो जी वेज मिल गया खान ਨੂੰ, लच्छा परोठा। तो अभी तो इधर तो बंगाली बोलते होंगे, है ना सभी? जैसे पीछे वो सभी नेपाली बोलते थे उस साइड में।
नेपाली भी बोलते हैं, बंगाली भी बोलते हैं, हिंदी भी बोलते हैं।
अच्छा, तीनों बोलते हो, ठीक है। क्योंकि यहाँ पीछे तो वो तो सभी नेपाली, बंगाली तो बोलते नहीं थे, वो तो सभी नेपाली बोलते थे उधर। ठीक है, ठीक है, ठीक है जी। ਲਓ ਜੀ, ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ। ਵੈਜ ਵਾਲਾ ਵਧੀਆ ਬਣਾ ਕੇ ਦਿੱਤਾ ਸੀ ਇਹਨਾਂ ਨੇ ਆਪਾਂ ਨੂੰ, ਤੇ ਨਾਲ ਚਾਹ ਦੇ ਬੈਠੇ ਬੈਠੇ ਨੇ ਦੋ ਕੱਪ ਪੀ ਲਏ, ਕਿਉਂਕਿ ਕੱਪ ਛੋਟਾ ਸੀ, ਸੋ ਛੋਟੇ ਨਾਲ ਸਬਰ ਥੋੜਾ ਜਿਹਾ ਘੱਟ ਆਉਂਦਾ। ਤੇ ਹੁਣ ਆਪਾਂ ਇੱਥੋਂ ਪਾਉਂਦੇ ਹਾਂ ਚੱਲ। ਯਾਰ, ਕੱਲ ਜਦੋਂ ਰਾਤ ਆਪਾਂ ਸੁੱਤੇ ਆ ਨਾ ਪਰਸੋਂ, ਪਿਛਲੇ ਦਿਨਾਂ ਦੇ ਵਿੱਚ ਉੱਤੇ ਰਜ਼ਾਈਆਂ ਲੈ ਲੈ ਸੌਂਦੇ ਰਹੇ ਆ। ਖੈਰ, ਰਾਤ ਪੱਖਾ ਚੱਲ ਰਿਹਾ ਸੀ ਤੇ ਮੱਠੀ ਮੱਠੀ ਠੰਡ ਜੀ ਲੱਗ ਰਹੀ ਸੀ, ਸਵਾਦ ਆ ਰਿਹਾ ਸੀ। ਤੇ ਹੁਣ ਇੰਨੀ ਕੁ ਗਰਮੀ ਦੇ ਵਿੱਚ ਆ ਗਏ ਨਾ, ਇੱਥੇ ਚੰਗਿਆੜੇ ਕੱਢੇ ਪਿਆ ਧੁੱਪ ਨੇ। ਮੋਬਾਈਲ ਓਵਰਹੀਟ ਹੋ ਰਿਹਾ ਇੱਕਦਮ ਤੇ ਕੈਮਰਾ ਗਰਮੀ ਮੰਨੀ ਜਾਂਦਾ, ਆਪਾਂ ਤਾਂ ਚਲੋ ਮੰਨਣੀ ਮੰਨਣੀ ਆ। ਤੇ ਮੋਟਰਸਾਈਕਲ ਦੀ ਸੀਟ ਹੁਣ ਬੈਠਿਆਂ ਨੂੰ ਦੱਸੂ ਵੀ ਗਰਮੀ ਕਿੰਨੀ ਕੁ ਸੀ। ਤੇ ਜੇ ਆਪਾਂ ਪਿੱਛੇ ਪਿਛਲੇ ਦਿਨਾਂ ਦੇ ਵਿੱਚ ਦੇਖ ਰਹੇ ਸੀ ਹਨਾ, ਲੋਕਾਂ ਨੇ ਘਰਾਂ ਦੇ ਮੂਹਰੇ ਆਪਦੇ ਕਿਸੇ ਨਾ ਕਿਸੇ ਜਨੌਰ ਦਾ ਸਿਰ ਉਹਦੇ ਵਿੱਚ ਕੋਈ ਜਾਦੂ ਮੰਤਰ ਕੈਦ ਕਰਕੇ ਰੱਖੇ ਹੋਏ ਸੀ। ਤੇ ਇਹ ਜਿਹੜਾ ਹੁਣ ਇੱਧਰਲੇ ਪਾਸੇ ਨਜ਼ਰਾਂ ਲੱਗਣ ਤੋਂ ਮਾਹੌਲ ਉਹ ਮਿਰਚਾਂ ਤੇ ਨਿੰਬੂ ਬਾਈ ਵਾਲਾ ਆ ਗਿਆ। ਤੇ ਲਓ ਵੀ, ਇੱਧਰ ਲੱਗਦੇ ਹੱਥੀ ਚਾਹਾਂ ਦੇ ਬਾਗਾਂ 'ਚ ਟ੍ਰੇਨ ਵੀ ਆ ਗਈ। ਉਹ ਵਾਹ ਬਾਈ, ਇਹ ਕਿਹੜੇ ਪਾਸੇ ਚੱਲਦੀ ਹੈ? ये ट्रेन किस साइड जाती है जी आगे?
अलीपुर गुवाहाटी।
गुवाहाटी वाली है ये। अच्छा, फिर तो हम गए थे क- बहुत टाइम पहले, इसी में बैठ के यहीं से गुजरे थे फिर हम। ਠੀਕ ਹੈ ਭਾਈ, ਇਹ ਗੁਹਾਟੀ ਵਾਲੀ ਟ੍ਰੇਨ ਆ ਗਈ। ਜਦੋਂ ਪਹਿਲਾਂ ਬਹੁਤ ਲੰਬੇ ਟਾਈਮ ਪਹਿਲਾਂ ਆਪਾਂ ਨਾਰਥ ਈਸਟ ਥੋੜਾ ਜਿਹਾ ਘੁੰਮਿਆ ਸੀ, ਸ਼ੁਰੂ ਸ਼ੁਰੂ ਕੀਤਾ ਸੀ, ਉਦੋਂ ਫਿਰ ਆਪਾਂ ਇਹ ਟ੍ਰੇਨ ਦੇ ਵਿੱਚ ਬਹਿ ਕੇ ਗਏ ਸੀ। ਮਤਲਬ ਵੀ ਇਹਨਾਂ ਚਾਹਾਂ ਦੇ ਬਾਗਾਂ ਵਿੱਚ ਕਿਤੇ ਰਾਤ ਬਰਾਤੇ ਲੰਘੇ, ਸੁੱਤੇ ਸਤਾਏ, ਤੇ ਮੈਂ ਤੇ ਹਰਸਿਮਰਨ ਬਾਈ ਦੋਨੇ ਸੀ ਉਦੋਂ ਅਸੀਂ। ਤੇ वो क्या लाल, जो लाल कपड़ा, उसमें क्या बांध के रखा हुआ है?
इसमें वो पूजा करने की, जब ये दुकान उद्घाटन किया है ना,
अ, कैसे कैसे?
जब दुकान उद्घाटन किया ना, समय पंडित जी लगाया है।
अच्छा, इसमें मतलब वो म- पूजा वगैरह करके, मंत्र वगैरह पढ़ के, ये नजर के लिए, ये भी नजर के लिए। अच्छा, दोनों चीजें कोई तो बचाई गई। <laughs> ਠੀਕ ਹੈ ਜੀ, ਠੀਕ ਹੈ ਬਾਈ। ਐਂ ਜਿਹਦੀਆਂ ਮਨ ਮਨੌਤਾਂ ਨੇ। ਖੈਰ, ਓ ਬਾਈ, ਚੱਲਣਾ ਤਾਂ ਪੈਣਾ ਹੀ ਆ, ਕਿਉਂਕਿ ਬਾਟ ਹਜੇ ਢਾਈ ਘੰਟਿਆਂ ਦੀ ਬਚੀ ਆ, ਪਰ ਸਵਾ ਕੁ ਦੋ ਘੰਟੇ ਲੱਗਣਗੇ। ਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਵੀ ਇਹ ਵਾਟ ਆਪਾਂ ਇੱਕ ਰਾਈਡ ਦੇ ਵਿੱਚ ਨਿਬੇੜ ਲਈਏ, ਪਰ ਆਪਣੇ ਕੋਲ ਨਾ ਚੇਨ ਲੁਬਰੀਕੇਸ਼ਨ ਮੁੱਕ ਰੱਖਿਆ ਯਾਰ, ਤੇ ਚੇਨ ਜਿਹੜੀ ਕਲੀਨਿੰਗ ਸਪਰੇਅ ਆ ਉਹ ਵੀ ਖਤਮ ਹੋ ਗਈ। ਚੈਨ ਲਗਾਤਾਰ ਡਿਮਾਂਡ ਕਰ ਰਹੀ ਆ ਭਾਈ ਵੀ।
ਮੈਨੂੰ ਸਾਫ਼ ਕਰ, ਮੈਨੂੰ ਸਾਫ਼ ਕਰ। ਹੁਣ ਇਹਨੂੰ ਸਾਫ਼ ਤਾਂ ਕਿਤੇ ਕਰਾਉਣਾ ਪੈਣਾ। ਤੇ ਚਾਰੇ ਪਾਸੇ ਜਿਹੜਾ ਦੋ- ਆਪਣੇ ਚਾਰੇ ਤਾਂ ਖੈਰ ਨਹੀਂ, ਅੱਗੇ ਤੇ ਪਿੱਛੇ ਤਾਂ ਸੜਕ ਆ, ਦੋਨੇ ਪਾਸੇ ਜਿਹੜਾ ਚਾਹਾਂ ਦੇ ਬਾਗਾਂ ਦਾ ਮਾਹੌਲ ਹੀ ਆ ਇੱਥੇ। ਇੱਧਰਲੇ ਪਾਸੇ ਕਿਉਂਕਿ ਮੌਸਮ ਬਾਹਲਾ ਜ਼ਿਆਦਾ ਗਰਮੀ ਆਹ ਟਾਈਮਾਂ ਦੇ ਵਿੱਚ ਪੈਂਦੀ ਜ਼ਰੂਰ ਆ, ਪਰ ਠੰਡ ਵਧੀਆ ਪੈ ਜਾਂਦੀ ਆ ਬਾਅਦ ਦੇ ਵਿੱਚ, ਬਰਫ਼ ਵਗੈਰਾ ਨਹੀਂ ਪੈਂਦੀ। ਜ਼ਹਿਰ ਦੀ ਚਾਹ ਪੱਤੀ ਨੂੰ ਠੰਡ ਚਾਹੀਦੀ ਹੁੰਦੀ ਆ, ਉਨੀ ਕੁ ਠੰਡ ਪੈਂਦੀ ਆ, ਤਾਂ ਕਰਕੇ ਜਿਹੜਾ ਇੱਥੇ ਇਹ ਚਾਹ ਦੇ ਵਧੀਆ ਬਾਗ ਲੱਗੇ ਹੋਏ ਆ ਦੋਨੇ ਪਾਸੇ। ਨਾ ਟਲੀ, ਨਾ ਟਲੀ। ਪੱਛਮੀ ਬੰਗਾਲ ਦਾ ਇਹ ਸ਼ਹਿਰ ਹੈ ਜੀ ਮਾਲ ਬਾਜ਼ਾਰ, ਤੇ ਖਾਸਾ ਵੱਡਾ ਇਹ ਵੀ ਸ਼ਹਿਰ, ਪਿੱਛੋਂ ਕਾਫੀ ਟਾਈਮ ਦਾ ਸ਼ੁਰੂ ਹੋਇਆ ਪਿਆ ਆਪਾਂ ਨੂੰ। ਤੇ ਸ਼ਹਿਰ ਊਂ ਵਧੀਆ ਹੈਗਾ, ਸਾਫ਼ ਹੈ, ਕੋਈ ਬਾਹਲਾ ਗੰਦਾ ਜਿਹਾ ਮਾਹੌਲ ਹੈ ਨਹੀਂ ਇਹਦੇ ਤੇ, ਪਰ ਟ੍ਰੈਫਿਕ ਤਾਂ ਖਾਸੀ ਆ ਤੇ ਸੜਕਾਂ ਤੇ ਚੀਜ਼ਾਂ ਉਵੇਂ ਜਿਵੇਂ ਆਪਣੇ ਬਾਕੀ ਮਾਹੌਲ ਹੁੰਦਾ ਹਨਾ, ਸਿੱਕਮ ਦੇ ਨਾਲੋਂ ਇਹ ਚੀਜ਼ਾਂ ਵੱਖਰੀਆਂ ਨੇ। ਸਿੱਕਮ ਦੇ ਵਿੱਚ ਹੀ ਸੀ ਜ਼ਿਆਦਾ ਤਾਂ ਜਿਹੜੇ ਆਪਾਂ ਦੇਖੇ ਵੀ ਲੋਕ ਆਸੇ-ਪਾਸੇ ਜੇ ਲਾ ਕੇ ਰੱਖਦੇ ਆ ਸਾਧਨ। ਬੰਗਾਲ ਦੇ ਵਿੱਚ ਕਿਉਂਕਿ ਦੁਰਗਾ ਪੂਜਾ ਦੇਖਣ ਵਾਲੀ ਹੁੰਦੀ ਆ ਸਭ ਤੋਂ, ਜਿਹੜੀ ਦੁਰਗਾ ਪੂਜਾ ਦੇਖਣ ਨੂੰ ਜੇ ਥਾਂ ਤਾਂ ਉਹ ਮੇਨ ਚਲੋ ਹੈ ਤਾਂ ਕਲਕੱਤਾ, ਪਰ ਪੂਰੇ ਬੰਗਾਲ ਦੇ ਵਿੱਚ ਜਾਂ ਫਿਰ ਇੱਧਰਲੇ ਪੂਰੇ ਰੀਜਨ ਦੇ ਵਿੱਚ ਹਨਾ, ਬਿਹਾਰ ਤੋਂ ਲੈ ਕੇ ਬੰਗਾਲ ਦਾ ਏਰੀਆ ਆ ਗਿਆ, ਦੁਰਗਾ ਪੂਜਾ ਦੀ ਵੱਡੇ ਲੈਵਲ ਤੇ ਗੱਲ ਹੁੰਦੀ ਆ। ਸੋ ਦੁਰਗਾ ਪੂਜਾ ਦੀਆਂ ਸਾਰੇ ਪਾਸੇ ਹੁਣ ਤਿਆਰੀਆਂ ਚੱਲੀਆਂ ਪਈਆਂ ਨੇ ਤੇ ਆਉਣ ਵਾਲੇ ਦਿਨਾਂ 'ਚ ਇੱਥੇ ਵੱਡਾ ਰੰਗ ਬੰਨਿਆ ਜਾਊ। ਇੱਥੇ ਰੰਗ ਤਾਂ ਬੰਨਿਆਗਾ, ਹੀਰੋ ਤਾਂ ਆ ਗਿਆ, ਜੇ ਕਿਤੇ ਰਾਇਲ ਐਨਫੀਲਡ ਆ ਜੇ ਤਾਂ ਨਜ਼ਾਰਾ ਆ ਜੇ। ਸ਼ਹਿਰ ਦੇ ਵਿੱਚੋਂ ਹਜੇ ਆਪਾਂ ਲੰਘੀ ਜਾਂਦੇ ਸੀ ਵੀ ਰਾਹ ਦੇ ਵਿੱਚ ਬਾਕੀ ਪਿੱਛੇ ਏਜੰਸੀਆਂ ਬਣੀਆਂ ਹੋਈਆਂ ਸੀ, ਇੱਥੇ ਲੰਘਦੇ ਲੰਘਦੇ ਤੇ ਰਾਇਲ ਐਨਫੀਲਡ ਨਿਗਾਹ ਪੈ ਗਈ। ਇੱਕ ਤਾਂ ਮੋਟਰਸਾਈਕਲ ਦੀ ਹਨਾ ਚੇਨ ਆਪਣੀ ਬਹੁਤ ਹੀ ਜ਼ਿਆਦਾ ਖਰਾਬ ਹੋ ਰੱਖੀ ਸੀ, ਆਪਣੇ ਕੋਲ ਜਿਹੜਾ ਸਮਾਨ ਸੀ ਉਹ ਸਾਰਾ ਮੁੱਕ ਰੱਖਿਆ ਤਾਂ ਲੁਬਰੀਕੇਸ਼ਨ ਵੀ ਮੁੱਕ ਗਈ, ਸਪਰੇਅ ਵੀ ਮੁੱਕ ਗਈ। ਸੋ ਉਹਦੇ ਕਰਕੇ ਹੁਣ ਇਹ ਸੀ ਵੀ ਚਲੋ ਇੱਥੇ ਇੱਕ ਵਾਰੀ ਇਹਨਾਂ ਤੋਂ ਹੱਥ ਜਿਹਾ ਫਿਰਾ ਲੈਂਦੇ ਹਾਂ, ਚੇਨ ਸਾਰੀ ਸਾਫ਼ ਕਰਾ ਲਾਂਗੇ ਤੇ ਨਾਲੇ ਇਹਦਾ ਏਅਰ ਫਿਲਟਰ ਦੇ ਵਿੱਚ ਹਵਾ ਮਰਵਾ ਲਾਂਗੇ, ਉਹਦੇ ਨਾਲ ਮੋਟਰਸਾਈਕਲ ਵਧੀਆ ਚੱਲਦਾ। ਪਿੱਛੋਂ ਹੁਣ ਬਹੁਤ ਰੇਟ ਘੱਟੇ 'ਚ ਆਇਆ ਮੋਟਰਸਾਈਕਲ, ਨੇਪਾਲ ਦੇ ਵਿੱਚ ਵੀ ਖਾਸਾ ਚੱਲ ਗਿਆ। ਸਰਵਿਸ ਦੇ ਵਿੱਚ ਬਸ ਡੇਢ ਕੁ ਹਜ਼ਾਰ ਕਿਲੋਮੀਟਰ ਹੀ ਬਚਿਆ, ਉਹ ਤਾਂ ਚਲੋ ਬਾਅਦ ਦੇ ਵਿੱਚ ਜਦੋਂ ਸਰਵਿਸ ਦਾ ਟਾਈਮ ਹੋਊ ਆਪਾਂ ਉਦੋਂ ਕਰਵਾ ਲਾਂਗੇ। ਇੱਕ ਵਾਰੀ ਹੁਣ ਇੱਥੇ ਹੱਥ ਜਿਹਾ ਫਿਰਾ ਲੈਂਦੇ ਹਾਂ ਤੇ ਹੈਂਡਲ ਥੋੜ੍ਹਾ ਜਿਹਾ ਟਾਈਟ ਲੱਗ ਰਿਹਾ ਸੀ, ਨਾਲੇ ਹੈਂਡਲ ਦਿਖਾ ਲਾਂਗੇ ਇਹਨਾਂ ਨੂੰ ਵੀ ਜੇ ਤਾਂ ਮਾੜੇ ਜਿਹੇ ਨਾਲ ਹੀ ਹੁੰਦਾ ਹੈ ਲੋਡ ਤਾਂ ਠੀਕ ਆ, ਨਹੀਂ ਫਿਰ ਜਦੋਂ ਸਰਵਿਸ ਦਾ ਟਾਈਮ ਆਊ ਪਰ ਉਦੋਂ ਕਰਵਾਵਾਂਗੇ ਆਪਾਂ। ਹੁਣ ਇੱਥੇ ਕਰੀਏ ਕਰਾ ਲਈਏ ਤੇ ਫਿਰ ਅੱਗੇ ਚੱਲਦੇ ਹਾਂ, ਹਜੇ ਵਾਟ ਬਹੁਤ ਪਈ ਆ ਆਪਾਂ ਨੂੰ। ਮੋਟਰਸਾਈਕਲ ਦਾ ਕੰਮ ਕਰਾਉਂਦੇ ਕਰਾਉਂਦੇ ਨੂੰ ਟਾਈਮ ਵਾਹਵਾ ਲੱਗ ਗਿਆ ਤੇ ਹੈਂਡਲ ਦਾ ਥੋੜ੍ਹਾ ਜਿਹਾ ਸੀ, ਮੈਨੂੰ ਪਿਛਲੇ ਦਿਨਾਂ ਤੋਂ ਨਾ ਬਹੁਤਾ ਹਾਰਡ ਲੱਗ ਰਿਹਾ ਸੀ ਹੈਂਡਲ, ਤੇ ਉਹ ਸੈਟਿੰਗ ਕਰਵਾਈ ਹੈ ਸਾਰੀ ਹੈਂਡਲ ਦੀ, ਉਹਦੇ ਕਰਕੇ ਟਾਈਮ ਲੱਗ ਗਿਆ। ਤੇ ਹੁਣ ਟਾਈਮ ਇਸ ਵਕਤ ਇੱਕ ਵੱਜ ਕੇ ਗਿਆਰਾਂ ਮਿੰਟ ਹੋ ਗਏ, ਟ੍ਰਿਪਲ ਵਨ ਹੋ ਗਿਆ। ਮੈਪ ਕਹਿ ਰਿਹਾ ਭਾਈ ਤੁਸੀਂ ਪੌਣੇ ਚਾਰ ਵਜੇ ਕਿਤੇ ਜਾ ਕੇ ਬਾਰਡਰ ਤੇ ਪਹੁੰਚेंਗੇ ਹੋ।
ਵਾਹਵਾ ਲੱਗ ਗਿਆ ਟਾਈਮ। ਚਲੋ ਕੋਈ ਗੱਲ ਨਹੀਂ, ਹਾਂ ਫਿਰ ਵੀ ਠੀਕ ਹੈ, ਜੇ ਅੱਜ ਪਹੁੰਚਾਂਗੇ ਆਪਾਂ ਹਾਂ ਇਹ ਟਾਈਮ ਤੇ ਤਾਂ ਵੀ ਲੋਟ ਆ। ਤੇ ਹੁਣ ਫਟਾਹਾਲ ਫਿਲਹਾਲ ਫਟਾਫਟ ਆਪਾਂ ਨਿਬੇੜੀਏ ਬਾਟਾਂ ਤੇ ਚਲਿਏ। ਕੰਮ ਆਪਣਾ ਹੋ ਗਿਆ, ਚੇਨ ਲੂਪ ਹੋ ਗਈ, ਚੇਨ ਸਾਰੀ ਕਲੀਨ ਹੋ ਗਈ, ਹੈਂਡਲ ਹੋ ਗਿਆ, ਏਅਰ ਫਿਲਟਰ ਸਾਫ਼ ਕਰਾਤਾ। ਹੁਣ ਮੋਟਰਸਾਈਕਲ ਘੋੜੇ ਵਾਂਗੂ ਭੱਜੂ ਪੂਰਾ। ਹਾਂ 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 ਹਾਂ, ਪਹਿਲਾਂ ਨਾਲੋਂ ਬਹੁਤਾ ਜ਼ਿਆਦਾ ਫਰਕ ਪੈ ਜਾਂਦਾ। ਜਦੋਂ ਚੇਨ ਹੁੰਦੀ ਆ ਨਾ ਵੀ ਗਾਰੇ ਨਾਲ ਭਰ ਜਾਂਦੀ ਆ, ਵਿਚਾਰੇ ਦਾ ਬਹੁਤਾ ਜ਼ੋਰ ਲੱਗਦਾ। ਦੋ ਚੀਜ਼ਾਂ ਮੇਨ, ਤਿੰਨ ਚੀਜ਼ਾਂ ਮੇਨ ਮੇਨਟੇਨ ਹੁੰਦੀਆਂ ਇਹਦੇ ਚ। ਚਲੋ ਸਰਵਿਸ ਤਾਂ ਟਾਈਮ ਟੂ ਟਾਈਮ ਹੈ ਹੀ ਹੈ, ਚੇਨ ਲੁਬਰੀਕੇਸ਼ਨ, ਏਅਰ ਫਿਲਟਰ ਤੇ ਟਾਇਰਾਂ ਦਾ ਪ੍ਰੈਸ਼ਰ, ਇਹ ਚੀਜ਼ਾਂ ਮੇਨਟੇਨ ਰਹਿੰਦੀਆਂ ਤਾਂ ਮੋਟਰਸਾਈਕਲ ਐਵਰੇਜ ਵਧੀਆ ਕੱਢਦਾ ਰਹਿੰਦਾ। ਹੁਣ ਆਪਾਂ ਇੱਕ ਵਾਰੀ ਲੰਬੇਰੀ ਬਾਟ ਨਿਬੇੜਦੇ ਆ ਤੇ ਥੋੜਾ ਜਿਹਾ ਖਿੱਚੀਏ ਸਫ਼ਰ ਨੂੰ ਤੇ ਵੀਡੀਓ ਤੇ ਥੋੜਾ ਜਿਹਾ ਘੱਟ ਧਿਆਨ ਦੇ ਕੇ ਬਾਰਡਰ ਦੇ ਨੇੜੇ ਲੱਗੀਏ ਆਪਾਂ। ਇਸ ਰੋਡ ਤੇ ਜਦੋਂ ਦੇ ਆਪਾਂ ਪਹਾੜਾਂ ਤੋਂ ਥੱਲੇ ਉਤਰਦੇ ਆ ਨਾ, ਜਿੱਥੇ ਚਾਹ ਦੇ ਬਾਗਾਂ ਕੋਲੇ ਖੜ ਕੇ ਚਾਹ ਪੀਤੀ ਸੀ, ਇੱਕ ਵਾਈਲਡ ਲਾਈਫ ਸੈਂਚੁਰੀ ਉਦੋਂ ਪਿੱਛੇ ਨਿਕਲੀ ਸੀ ਤੇ ਆਹ ਦੂਜੀ ਵਾਈਲਡ ਲਾਈਫ ਸੈਂਚੁਰੀ ਆ। ਬਹੁਤਾ ਸੰਘਣਾ ਜੰਗਲ ਆ ਇੱਧਰ ਤੇ ਕਈ ਵਾਈਲਡ ਲਾਈਫ ਸੈਂਚੁਰੀਆਂ ਆਪਾਂ ਨੂੰ ਰਾਹ ਦੇ ਵਿੱਚ ਮਿਲਣਗੀਆਂ। ਖੈਰ ਹੁਣ ਦਿਨ ਦਾ ਟਾਈਮ ਆ ਤਾਂ ਕਰਕੇ ਕੋਈ ਜਨੌਰ ਤਾਂ ਆਸੇ-ਪਾਸੇ ਆਉਣਾ ਨਹੀਂ, ਕਿਉਂਕਿ ਇੱਥੇ ਹੁਣ ਜਿੰਨੀ ਆਵਾਜਾਈ ਜਾਂਦੀ ਆ ਇਹਦੀ ਆਵਾਜ਼ ਦੇ ਨਾਲ ਜਿਹੜੇ ਜਨੌਰ ਆ ਉਹ ਆਸੇ-ਪਾਸੇ ਭੱਜ ਜਾਂਦੇ ਆ। ਉਹ ਵੀ ਹਾਥੀ ਖਾਸੀ ਵੱਡੀ ਸ਼ਾਇਦ ਆ ਨਾ, ਉਹ ਲਿਖਿਆ ਭਾਵੇਂ ਜਗ੍ਹਾ ਜਗ੍ਹਾ ਤੇ ਹੋਇਆ ਵੀ ਐਲੀਫੈਂਟ ਕ੍ਰੋਸਿੰਗ ਜਿਵੇਂ ਆ ਵੀ ਛਾਪਿਆ ਪਿਆ, ਪਰ ਐਲੀਫੈਂਟ ਆਪਾਂ ਨੂੰ ਇੱਥੇ ਦਿਖਣਾ ਦੁਖਣਾ ਕਿਤੇ ਨਹੀਂ। ਸੋ ਉਹਦੇ ਕਰਕੇ ਆਪਾਂ ਬਸ ਅਸੀਂ ਦੇਖਦੇ ਜਾਂਦੇ ਹਾਂ ਆਸੇ-ਪਾਸੇ, ਜੇ ਕੁਝ ਵੀ ਮਿਲਿਆ ਰਾਹ 'ਚ ਦਿਖਾਉਣ ਵਾਲਾ ਤੁਹਾਨੂੰ ਕਿਸੇ ਨਾ ਕਿਸੇ ਜਨੌਰ ਦਾ ਝਾਕਾ ਦਿਖਾ ਦਾਂਗੇ ਜੇ ਕੋਈ ਦਿਖਿਆ। ਜਿਹੜੇ ਹਿਸਾਬ ਨਾਲ ਟਰੱਕਾਂ ਵਾਲੇ ਹਾਰਨ ਮਾਰ ਰਿਹਾ, ਜਨੌਰ ਤਾਂ ਅੱਜ ਹੀ ਆਈ ਖੜੇ ਆ ਬਾਹਰ। ਦੋ ਘੰਟੇ ਮੋਟਰਸਾਈਕਲ ਦਾ ਕੰਨ ਮਰੋੜਨ ਤੋਂ ਬਾਅਦ ਆਖਰਕਾਰ ਆਪਾਂ ਜੈਗਾਂਵ ਪਹੁੰਚ ਗਏ। ਇਹ ਆ ਗਿਆ ਜੀ ਸਾਰਾ ਸ਼ਹਿਰ ਜੈਗਾਂਵ, ਖਾਸਾ ਪਿੱਛੋਂ ਚੱਲ ਪੈਂਦਾ ਸ਼ਹਿਰ ਇਹ, ਤੇ ਸੋਹਣਾ ਬਣਿਆ ਹੋਇਆ ਸ਼ਹਿਰ ਆ। ਰਹਿਣ ਸਹਿਣ ਦਾ ਪ੍ਰਬੰਧ ਇੱਥੇ ਵੀ ਆ। ਤੇ ਸ਼ਾਮ ਦੇ ਤਿੰਨ ਵੱਜ ਕੇ ਅੱਠ ਮਿੰਟ ਦਾ ਟਾਈਮ ਹੋ ਗਿਆ ਪੂਰਾ। ਪਰ ਅੱਛਾ ਉਧਰਲਾ ਟਾਈਮ ਦਿਖਾ ਰਿਹਾ ਸੀ ਉਹ ਆਪਾਂ ਨੂੰ ਤਿੰਨ ਛਿਆਲੀ ਤੇ ਪਹੁੰਚ ਗਏ। ਮੈਂ ਹੈਰਾਨ ਯਾਰ ਇੱਥੇ ਖੜ ਕੇ ਨਾ, ਮੈਪ ਦਿਖਾ ਰਿਹਾ ਵੀ ਤਿੰਨ ਵੱਜ ਕੇ ਨੌ ਮਿੰਟ ਹੋ ਗਏ, ਤਿੰਨ ਛਿਆਲੀ ਤੇ ਪਹੁੰਚੋਗੇ ਉੱਥੇ, ਕਿਉਂਕਿ ਮੈਂ ਅੱਗੇ ਦੀ ਲੋਕੇਸ਼ਨ ਹੀ ਲਾ ਰੱਖੀ ਸੀ ਭੁਟਾਨ ਦੀ ਤੇ ਖੱਜਲ ਖੁਆਰ ਹੋ ਗਿਆ। ਮੈਂ ਕਿਹਾ ਯਾਰ ਵੀ ਇੰਨਾ ਟਾਈਮ ਕਾਹਤੇ ਦਿਖਾ ਰਿਹਾ ਇੰਨੇ ਕਿਲੋਮੀਟਰ 'ਚ, ਉਧਰਲਾ ਟਾਈਮ ਦਿਖਾ ਰਿਹਾ ਸੀ। ਤੇ ਫਿਲਹਾਲ ਆਪਾਂ ਇੱਥੇ ਏਟੀਐਮ ਲੱਭ ਰਹੇ ਹਾਂ। ਬਾਰਡਰ ਕ੍ਰਾਸ ਕਰਨ ਤੋਂ ਪਹਿਲਾਂ ਥੋੜਾ ਜਿਹਾ ਕੈਸ਼ ਕਢਾ ਲਈਏ ਜੇਬ 'ਚ, ਵੀ ਅਗਲੇ ਪਾਸੇ ਹੁਣ ਆਪਾਂ ਨੂੰ ਇਹ ਨਹੀਂ ਪਤਾ ਹਨਾ ਵੀ ਕਿਵੇਂ ਦਾ ਹੋਊ ਹੋਟਲ ਵਗੈਰਾ, ਕਿੰਨੇ ਕੁ ਮਹਿੰਗੇ ਆ ਕਿੰਨੇ ਕੁ ਨਾ, ਵੀ ਕਈ ਵਾਰੀ ਕੋਈ ਕੰਡੀਸ਼ਨਾਂ ਵੀ ਹੁੰਦੀਆਂ ਨੇ। ਖੈਰ ਉਹ ਚੱਲ ਕੇ ਤੁਹਾਨੂੰ ਭੁਟਾਨ ਦੀਆਂ ਬਾਅਦ 'ਚ ਦੱਸਦੇ ਆ। ਤੇ ਫਿਲਹਾਲ ਇੱਥੇ ਇਹ ਸਾਰਾ ਬਣਿਆ ਹੋਇਆ ਸ਼ਹਿਰ ਤੇ ਪੂਰੀ ਗਰਮੀ ਆ ਬਈ ਇੱਥੇ, ਗਰਮੀ ਵਾਲਾ ਚਿੱਬ ਕੱਢਵਾਂ ਮਾਹੌਲ। ਤੇ ਇੱਕ ਵਾਰੀ ਹੁਣ ਆਪਾਂ ਬਾਰਡਰ ਦੇ ਲਾਗੇ ਲੱਗੀਏ, ਪਤਾ ਕਰੀਏ ਕਿੱਥੇ ਕਾ ਬਾਰਡਰ ਤੇ ਕਿਵੇਂ ਦੀ ਰਹਿੰਦੀ ਆ ਬਾਰਡਰ ਕ੍ਰਾਸਿੰਗ, ਦੇਖਦੇ ਆ ਫਿਰ।
ਟ੍ਰੈਫਿਕ ਪੂਰੀ ਆ ਸ਼ਹਿਰ ਦੇ ਵਿੱਚ ਤੇ ਸ਼ਹਿਰ ਬਹੁਤ ਵੱਡਾ ਬਣਿਆ ਹੋਇਆ। ਪਿੱਛੋਂ ਖਾਸੇ ਟਾਈਮ ਦਾ ਕਿਲੋਮੀਟਰ ਵਾਂਗੂ ਸ਼ੁਰੂ ਹੋਇਆ, ਪਰ ਦੋ ਏਟੀਐਮ ਦਿਖੇ ਸੀ ਰਾਹ 'ਚ, ਇੱਕ ਪੀਐਨਬੀ ਦਾ ਸੀ, ਇੱਕ ਸੈਂਟਰਲ ਬੈਂਕ ਦਾ। ਉਹ ਦੋਨਾਂ ਦਾ ਹੀ ਸ਼ਟਰ ਲੱਗਿਆ ਪਿਆ ਸੀ। ਤੇ ਹੋਣਾ ਤਾਂ ਚਾਹੀਦਾ ਖੈਰ, ਕਿਉਂਕਿ ਬਾਰਡਰ ਆ ਗਿਆ, ਬਾਰਡਰ ਤੇ ਤਾਂ ਇਦਾਂ ਦੀਆਂ ਫੈਸਿਲਿਟੀਆਂ ਆਮ ਹੁੰਦੀਆਂ ਨੇ। ਹੋ ਸਕਦਾ ਅੱਗੇ ਚੱਲ ਕੇ ਹੋਣ ਹਨਾ। ਡੋਮੀਨੋ ਡੋਮੀਨੋ ਤਾਂ ਹੈਗੇ ਆ ਭਰਾਵੋ, ਪੈਸੇ ਕਢਾਉਣ ਨੂੰ ਵੀ ਚੀਜ਼ ਚਾਹੀਦੀ ਹੁੰਦੀ ਆ। ਏਟੀਐਮ ਨਾਂ ਦੀ ਇੱਕ ਸ਼ੈ ਹੁੰਦੀ ਆ, ਜਿਹਦੇ ਚ ਕਾਰਡ ਪਾਉਂਦੇ ਆ ਤੇ ਪੈਸੇ ਨਿਕਲੇ ਆਉਂਦੇ ਆ। ਮਿਲ ਗਿਆ, ਮਿਲ ਗਿਆ, ਆਈਸੀਆਈਸੀ ਐਚਡੀਐਫਸੀ ਲੱਭੀ ਏ। ਚ ਦੋ ਏਟੀਐਮ ਖੁੱਲੇ ਤੇ ਦੋਨਾਂ 'ਚ ਹੀ ਢੋਲੂ ਹੈ ਨਹੀਂ, ਨਾ ਆਈਸੀਆਈਸੀ 'ਚ ਰੁਪਈਏ ਆ ਤੇ ਨਾ ਐਸਬੀਆਈ ਵਾਲਿਆਂ ਕੋਲੇ ਆ। ਬਾਰਡਰ ਤੇ ਆ ਕੇ ਵਿਚਾਰੇ ਦੋਨੇ ਗਰੀਬ ਹੋ ਰੱਖਿਆ। ਹੁਣ ਦੇਖਦੇ ਆ ਜੇ ਤਾਂ ਗਾਹਾਂ ਚੱਲਿਆ ਕੋਈ ਹਨਾ, ਮਿਲ ਗਿਆ ਤਾਂ ਠੀਕ ਆ ਬਾਈ, ਨਹੀਂ ਫਿਰ ਕਾਰਡ ਦੇ ਨਾਲ ਗੁਜ਼ਾਰਾ ਚਲਾਉਣਾ ਪਊ ਜਿੱਥੇ ਕਾਰਡ ਚੱਲ ਜੇ। ਬਾਕੀ ਚਲੋ ਲੋੜ ਜਿੰਨਾ ਕਿ ਲੋੜ ਆ, ਜਿੰਨੀ ਕੁ ਲੋੜ ਆ ਫਿਰ ਐਂ ਕੈਸ਼ ਨਾਲ ਉਨਾ ਕੁ ਤਾਂ ਹੈਗਾ ਸਾਰ ਲਾਂਗੇ। ਤੇ ਬਾਕੀ ਜੇ ਕੋਈ ਹੋਰ ਏਟੀਐਮ ਮਿਲਦਾ ਉਹਦੇ 'ਚ ਟਰਾਈ ਮਾਰਦੇ ਆ। ਪਰ ਐਂ ਜਿਹਦਾ ਬਣਿਆ ਹੋਇਆ ਸ਼ਹਿਰ, ਇਹ ਸ਼ਹਿਰ ਦਾ ਆ ਗਿਆ ਮੇਨ ਚੌਂਕ ਤੇ ਇਹ ਜਿਹੜਾ ਸਿੱਧਾ ਰਾਹ ਇਧਰਲੇ ਪਾਸੇ ਜਾ ਰਿਹਾ, ਇਹ ਜਾਂਦਾ ਜੀ ਬਾਰਡਰ ਨੂੰ। ਤੇ ਬਾਰਡਰ ਤੇ ਆ ਕੇ ਜਿਹੜੀਆਂ ਬਾਰਡਰੋਂ ਪਾਰ ਦੀਆਂ ਗੱਡੀਆਂ ਉਹ ਆਮ ਹੀ ਦਿਖਣ ਲੱਗ ਜਾਂਦੀਆਂ। ਜਿਵੇਂ ਨੇਪਾਲ ਬਾਰਡਰ ਕ੍ਰਾਸ ਕੀਤਾ ਤਾਂ ਉੱਥੇ ਨੇਪਾਲ ਦੀਆਂ ਗੱਡੀਆਂ, ਤੇ ਇਹ ਸਾਰੀਆਂ ਜਿਹੜੀਆਂ ਭਾਈ ਭੁਟਾਨ ਦੀਆਂ ਗੱਡੀਆਂ। ਇੱਥੇ ਕਹਿੰਦੇ ਬਾਕੀ ਦੁਨੀਆ ਹੱਥ ਖੜੇ ਕਰ ਦਿੰਦੀ ਆ ਨਾ, ਉੱਥੇ ਪੰਜਾਬ ਕੰਮ ਆਉਂਦਾ। ਬਾਕੀ ਸਾਰੇ ਏਟੀਐਮ ਖਾਲੀ ਪਏ ਸੀ ਤਾਂ ਪੰਜਾਬ ਹੈ, ਪੰਜਾਬ ਨੈਸ਼ਨਲ ਬੈਂਕ ਨੇ ਆਪਣਾ ਸਾਥ ਦਿੱਤਾ। ਇਹਦੇ ਏਟੀਐਮ ਦੇ ਵਿੱਚ ਪੈਸੇ ਪਏ ਸੀ, ਸੋ ਮੁੜ ਖੁੜ ਕੇ ਆਪਾਂ ਜਿੱਤੇ ਮਰਜ਼ੀ ਹੋਈ ਹੈ ਭਾਈ, ਪੰਜਾਬ ਹੀ ਕੰਮ ਆਇਆ ਤੇ ਕੈਸ਼ ਕਢਵਾ ਲਿਆ ਇੱਥੋਂ ਆਪਾਂ। ਮੋਟਰਸਾਈਕਲ ਆਪਣਾ ਹੋ ਪਰਲੇ ਪਾਸੇ ਖੜਾ, ਉੱਥੇ ਆਟੋ ਵਾਲੇ ਬਾਈ ਨੇ ਦੱਸਿਆ ਸੀ ਆਪਾਂ ਨੂੰ ਵੀ ਕਹਿੰਦਾ ਤੁਸੀਂ ਹੈਲੋ ਜੀ, ਵੀ ਤੁਸੀਂ ਉਧਰਲੇ ਪਾਸੇ ਵਗ ਜਾਓ ਬਾਈ, ਉੱਥੇ ਪੰਜਾਬ ਨੈਸ਼ਨਲ ਬੈਂਕ ਦਾ ਏਟੀਐਮ ਆ। ਸੋ ਹੁਣ ਚੱਕੀਏ ਆਪਾਂ ਮੋਟਰਸਾਈਕਲ ਤੇ ਟੱਪੀਏ ਬਾਰਡਰ ਬਾਈ ਇੱਕ ਵਾਰੀ। ਲੈ ਭਾਈ ਪਹੁੰਚ ਵੀ ਗਏ ਓਏ। ਉਹ ਸਾਹਮਣੇ ਆ ਗਿਆ ਬਾਰਡਰ ਤੇ ਇਧਰਲੇ ਪਾਸੇ ਸੀਮਾ ਬਲ ਲੱਗੀ ਹੋਈ ਹੈ ਤੇ ਹਾਂ ਉਹ ਜਿਹੜਾ ਗੇਟ ਦੀਂਦਾ ਇਹੀ ਹੈ ਮੇਰੇ ਖਿਆਲ ਨਾਲ ਬਾਰਡਰ ਬਸ। ਤੇ ਇੱਕ ਵਾਰੀ ਇੱਥੇ ਆਪਾਂ ਕੈਮਰਾ ਬੰਦ ਕਰਦੇ ਆ, ਬਾਰਡਰ ਕ੍ਰਾਸਿੰਗ ਕਰਦੇ ਆ, ਆਪਣੇ ਲਈ ਮਿਲਟਰੀ ਟੱਪੀਏ ਤੇ ਫੇਰ ਦੇਖਦੇ ਆ ਹਨਾ। ਤੇ ਹਾਂ ਸਾਹਮਣੇ ਆ ਬਾਈ ਬਾਰਡਰ ਤੇ ਗੇਟ ਦੇ ਉੱਤੇ ਵੱਡੇ ਵੱਡੇ ਡਰੈਗਨ ਛਾਪੇ ਹੋਏ ਆ। ਉਹ ਵਾਹ ਸੋਹਣਾ ਯਾਰ, ਤਾਂ ਬੜੀ ਸਮੂਥ ਹੋਣੀ ਚਾਹੀਦੀ ਆ ਇੱਥੇ ਤਾਂ ਬਾਰਡਰ ਆਪਣੀ ਜਿਹੜੀ ਉਹ ਬਾਰਡਰ ਕ੍ਰਾਸਿੰਗ, ਸੋਹਣਾ ਬਣਿਆ ਹੋਇਆ ਬਾਰਡਰ ਆ। ਤਾਂ ਸਿੱਧੇ ਹੀ ਹੋ ਗਏ ਸੀ ਬਾਰਡਰੋਂ ਪਾਰ ਤੇ ਉੱਥੇ ਜਿਹੜੀ ਮਿਲਟਰੀ ਵਾਲੀ ਖੜੀ ਸੀ ਭੈਣ, ਉਹਨੇ ਪਿੱਛੇ ਮੋੜਿਆ। ਹੁਣ ਕਹਿੰਦੀ ਬਾਈ ਵੀ ਐ ਨਹੀਂ ਜਾਇਆ ਜਾਂਦਾ, ਇੱਥੇ ਕੋਈ ਐਂਟਰੀ ਉਂਟਰੀ ਹੁੰਦੀ ਆ ਪ੍ਰੋਪਰ ਤੇ ਬਾਰਕੋਡ ਬਣਦਾ ਇੱਕ ਵੀ ਕਿਹੜੇ ਟਾਈਮ ਤੇ ਆਪਾਂ ਐਂਟਰ ਹੋ ਰਹੇ ਹਾਂ ਕਿਹੜੇ ਤੇ ਨਾ। ਕਿਉਂਕਿ ਮੈਨੂੰ ਤਾਂ ਐਸੀ ਜਿਵੇਂ ਬਾਕੀ ਬਾਰਡਰਾਂ ਤੇ ਵੀ ਐਂਟਰੀ ਹੁੰਦੀ ਆ ਹਨਾ, ਇੱਥੇ ਕਾਊਂਟਰ ਵਗੈਰਾ ਬਣੇ ਹੋਣਗੇ, ਵੀ ਉੱਥੇ ਕਾਊਂਟਰ ਵਗੈਰਾ ਬਣੇ ਹੋਣਗੇ ਉਵੇਂ ਹੋਊਗਾ। ਪਰ ਇੱਧਰਲੇ ਪਾਸੇ ਪਿੱਛੇ ਕੋਈ ਆਪਾਂ ਨੂੰ ਵਹੀਕਲ ਆਪਦਾ ਪਿੱਛੇ ਖੜਾ ਕੇ ਆਉਣਾ ਪੈਂਦਾ। ਤੇ ਫੇਰ ਸਾਹਮਣੇ ਹੁਣ ਦੇਖਦੇ ਆ ਕੀ ਬਣਾਉਂਦੇ ਆ ਉਹ ਕੀ ਨਾ, ਤੇ ਫੇਰ ਇਹ ਤੋਂ ਬਾਅਦ ਆਪਾਂ ਐਂਟਰ ਹੋ ਸਕਦੇ ਹਾਂ। ਛੇ ਵਜੇ ਤੱਕ ਸ਼ਾਮ ਨੂੰ ਇਹ ਜਿਹੜਾ ਬਾਰਡਰ ਆ ਉਹ ਖੁੱਲ੍ਹਾ ਰਹਿੰਦਾ ਬਾਈ। ਜਿਹੜਾ ਆਹ ਸਾਹਮਣੇ ਗੇਟ ਆ, ਬਸ ਆਹ ਗੇਟ ਹੀ ਆ ਭੁਟਾਨ।
ਤੇ ਚਲੋ ਭਾਈ, ਬਣਾਈਏ ਪਹਿਲਾਂ ਆਪਾਂ ਤੇ ਫੇਰ ਆਹ ਗੇਟ ਲੰਘ ਕੇ ਵੜੀਏ ਭੁਟਾਨ ਦੇ ਵਿੱਚ ਇੱਧਰਲੇ ਪਾਸੇ। ਠੀਕ ਹੈ ਭਾਈ, ਐਂ ਕਰਾਂਗੇ। ਤੇ ਉਹ ਉਧਰਲੇ ਪਾਸੇ ਸਾਹਮਣੇ ਜਿਹੜਾ ਉਹ ਇੰਡੀਆ ਤੇ ਭੁਟਾਨ ਦਾ ਸਾਹਮਣੇ ਬਾਰਡਰ ਵਾਲਾ ਗੇਟ ਦਿੰਦਾ, ਤੇ ਇੱਥੇ ਲਿਖਿਆ ਹੋਇਆ ਬਾਈ ਭਾਰਤ ਭੁਟਾਨ ਪੈਦਲ ਯਾਤਰੀ ਦੁਆਰ ਗੇਟ ਨੰਬਰ ਤਿੰਨ। ਤੇ ਇੱਧਰਲੇ ਪਾਸੇ ਹੁਣ ਪਤਾ ਨਹੀਂ ਕਿਹੜਾ ਡਾਕੂਮੈਂਟ ਬਣੂ, ਉਹ ਚੱਲ ਕੇ ਪਤਾ ਕਰਦੇ ਹਾਂ ਆਪਾਂ ਵੀ ਕਿਹੜੇ ਡਾਕੂਮੈਂਟ ਤੇ ਆਪਾਂ ਨੂੰ ਅੰਦਰ ਜਾਣ ਦੇਣਗੇ, ਕਿਹੜੇ ਤੇ ਨਾ, ਤੇ ਅੱਗੇ ਚੱਲ ਕੇ ਪਤਾ ਲੱਗੂਗਾ ਇਹ। ਹੁਣ ਇੱਧਰੋਂ ਤਾਂ ਇਹ ਆਉਣ ਵਾਲਿਆਂ ਦਾ। ਚਲੋ ਲੱਭੀਏ। ਆਹ ਜਿਹੜੀ ਕੰਧ ਹੈ, ਮੈਨੂੰ ਲੱਗਦਾ ਇਹੀ ਬਾਰਡਰ ਹੈ, ਇਹ ਬਾਰਡਰ ਹੈ। ਅੱਛਾ, ਲੈ ਬਈ, ਐਡੀ ਕੰਧ ਕੱਢ ਰੱਖੀ ਆ ਉਹ ਬਾਰਡਰ ਤੇ, ਤਾਂ ਖਾਸੀ ਵੱਡੀ ਗੱਲਬਾਤ ਆ ਬਈ। ਇਸ ਵਕਤ ਆਪਾਂ ਜਮਾਂ ਜਿਹੜਾ ਇਧਰਲੇ ਪਾਸੇ ਇਹ ਕੰਧ ਤੋਂ ਪਰਲੇ ਪਾਸੇ ਭੁਟਾਨ ਹੈ, ਇਧਰਲੇ ਪਾਸੇ ਇਹ ਸਾਰੀ ਮਾਰਕੀਟ ਇੰਡੀਆ ਦੀ ਆ। ਲੋਕਾਂ ਦਾ ਆਮ ਹੀ ਆਉਣਾ ਜਾਣਾ ਲੱਗਿਆ ਰਹਿੰਦਾ ਹੁਣ ਇੱਥੇ ਤਾਂ। ਤੇ ਗਿੱਲ ਬਾਈ ਜੀ ਹੋਰੇ ਐਨਕਾਂ ਵੇਚੀ ਜਾਂਦੇ ਆ ਇੱਥੇ। ਤੇ ਚਲੋ ਪਹਿਲਾਂ ਇੱਕ ਵਾਰੀ ਡਾਕੂਮੈਂਟਾਂ ਦਾ ਪਤਾ ਕਰ ਲਈਏ ਆਪਾਂ, ਜਿਹੜਾ ਮੇਨ ਕੰਮ ਆ, ਤੇ ਫੇਰ ਦੇਖਦੇ ਹਾਂ ਹਨਾ ਆਪਾਂ ਸਾਰਾ ਕੁਝ ਇਹ। ਤੇ ਇਹ ਜਿਵੇਂ ਆਪਾਂ ਵੀ ਇਮੀਗ੍ਰੇਸ਼ਨ ਬਣਿਆ ਹੁੰਦਾ ਹਨਾ ਇੱਥੇ, ਇਹ ਭੁਟਾਨ ਵਾਲੇ ਪਾਸੇ ਆ ਯਾਰ। ਹਾਂ, ਭੁਟਾਨ ਵਾਲੇ ਪਾਸੇ ਬਣਿਆ ਹੋਇਆ ਬਈ ਇਹ। ਤੇ ਇੱਥੇ ਪਹਿਲਾਂ ਆਪਾਂ ਨੂੰ ਐਂਟਰੀ ਕਰਾਉਣੀ ਪੈਣੀ ਹੈ ਸਾਰੀ, ਤੇ ਫੇਰ ਅੱਗੇ ਆਪਾਂ ਜਾ ਸਕਦੇ ਹਾਂ। ਸੋਹਣਾ ਬਣਿਆ ਹੋਇਆ ਯਾਰ ਇਮੀਗ੍ਰੇਸ਼ਨ ਹੀ ਇੰਨਾ ਸੋਹਣਾ। ਤੇ ਇਧਰਲੇ ਪਾਸੇ ਆਪਾਂ ਬਾਹਰੇ, ਇਧਰਲੇ ਪਾਸੇ ਦੀ ਆਪਾਂ ਬਾਹਰੇ ਨਿਕਲੇ ਜਿੱਧਰ ਅੰਦਰ ਚੈੱਕ ਪੋਸਟ ਬਣੀ ਹੋਈ ਸੀ। ਪਹਿਲਾਂ ਇੱਥੋਂ ਜਾਣਾ ਪੈਂਦਾ ਜਿਹੜਾ ਤਿੰਨ ਨੰਬਰ ਗੇਟ ਆ, ਤਿੰਨ ਗੇ ਤਿੰਨ ਨੰਬਰ ਗੇਟ ਰਾਹੀਂ ਆਪਦਾ ਜਿਹੜਾ ਵੋਟਰ ਆਈਡੀ ਦਿਖਾ ਕੇ ਉਹਨਾਂ ਨੂੰ ਉਹ ਵੋਟਰ ਆਈਡੀ ਤੇ ਹੀ ਰਜਿਸਟਰ ਕਰ ਲੈਂਦੇ, ਆਪਾਂ ਨੂੰ ਕੋਈ ਕਾਗਜ਼ ਪੱਤਰ ਤਾਂ ਦਿੰਦੇ ਨਹੀਂ, ਵੋਟਰ ਆਈਡੀ ਤੇ ਸਾਰਾ ਕੁਝ ਰਜਿਸਟਰ ਹੋ ਜੂ। ਤੇ ਹੁਣ ਜਦੋਂ ਆਪਾਂ ਗੇਟ ਦੁਬਾਰੇ ਟੱਪਾਂਗੇ, ਉਹ ਵੋਟਰ ਆਈਡੀ ਮੰਗਣਗੇ, ਜਿਹੜਾ ਯਾਨੀ ਕਿ ਉਹਨਾਂ ਨੂੰ ਆਪਾਂ ਡਾਕੂਮੈਂਟ ਦੋ ਹੀ ਦੇਖਦੇ ਆ, ਜਾਂ ਤਾਂ ਵੋਟਰ ਆਈਡੀ ਚੱਲਦਾ ਇੱਥੇ ਤੇ ਜਾਂ ਚੱਲੂ ਪਾਸਪੋਰਟ। ਪਾਸਪੋਰਟ ਤੇ ਜੇ ਚੌਵੀ ਘੰਟੇ ਵਾਸਤੇ ਜਾ ਰਹੇ ਹੋ, ਕੋਈ ਠੱਪਾ ਲੱਗਦਾ ਨਹੀਂ, ਐਂਟਰੀ ਹੁੰਦੀ ਆ ਬਸ ਇੱਕ, ਜਿਵੇਂ ਐਂ ਕਹ ਲਓ ਵੀ ਉਹਨਾਂ ਦਾ ਆਨਲਾਈਨ ਪੋਰਟਲ ਬਣਿਆ ਹੋਇਆ, ਉਹਦੇ 'ਚ ਉਹ ਰਜਿਸਟਰ ਕਰ ਲੈਂਦੇ ਆ। ਤੇ ਜਦੋਂ ਹੁਣ ਆਪਾਂ ਵਾਪਸ ਵੀ ਆਉਣਾ, ਉਦੋਂ ਵੀ ਆਪਾਂ ਨੂੰ ਵੋਟਰ ਕਾਰਡ ਹੀ ਦਿਖਾਉਣਾ ਵੋਟਰ ਕਾਰਡ ਹੀ ਦਿਖਾਉਣਾ ਪਊ ਉਹਨਾਂ ਨੂੰ, ਤੇ ਜੇ ਆਪਾਂ ਬਾਈ ਚਾਂਸ ਇੱਥੇ ਪਾਸਪੋਰਟ ਦਿਖਾਤਾ ਤਾਂ ਪਾਸਪੋਰਟ ਹੀ ਦਿਖਾਉਣਾ ਪਊ। ਹੁਣ ਇੱਥੋਂ ਬਾਰਡਰ ਕ੍ਰਾਸ ਕਰਨਾ ਆਪਾਂ ਦੁਬਾਰੇ, ਫੇਰ ਮੁੜ ਕੇ ਸਾਹਮਣੇ ਗੇਟ ਤੇ ਆ ਗਏ ਜਿੱਥੇ ਬਾਰਡਰ ਬਣਿਆ ਹੋਇਆ, ਇਹ ਬਾਰਡਰ ਟੱਪ ਕੇ ਪਰਲੇ ਪਾਰ ਜਾਣਾ। ਹੁਣ ਇਹੀ ਜਿਹੜਾ ਵੋਟਰ ਕਾਰਡ ਆਪਾਂ ਦੁਬਾਰੇ ਇੱਥੇ ਦਿਖਾਵਾਂਗੇ ਇਹਨਾਂ ਵਾਲੇ ਪਾਸੇ, ਤੇ ਫੇਰ ਦਿਖਾਵਾਂਗੇ ਪਹਿਲਾਂ ਆਪਣੇ ਵਾਲੇ ਪਾਸੇ, ਤੇ ਫੇਰ ਦਿਖਾਵਾਂਗੇ ਪਰਲੇ ਪਾਸੇ, ਫੇਰ ਕਿਤੇ ਜਾ ਕੇ ਆਪਾਂ ਨੂੰ ਇਹ ਜਾਣ ਦੇਣਗੇ। ਐਂਟਰੀ ਤਾਂ ਆਪਾਂ ਕਰਵਾ ਕੇ ਆ ਗਏ ਯਾਰ, ਤੇ ਹੁਣ ਤੁਰੇ ਹੁੰਦੇ ਤੇ ਮੇਰੇ ਤਾਂ ਇੱਥੇ ਆ ਕੇ ਗੱਲ ਦਿਮਾਗ ਦੇ ਵਿੱਚ ਵੱਜੀ ਆ ਵੀ ਨੇਪਾਲ ਦਾ ਆਪਾਂ ਨੂੰ ਪਤਾ ਸੀ, ਇੰਡੀਆ 'ਚ ਤਾਂ ਚਲ ਆਪਣਾ ਮੁਲਕ ਹੀ ਆ, ਵੀ ਯਾਰ ਇਹ ਪੱਗ ਦੇ ਨਾਲ ਮੋਟਰਸਾਈਕਲ ਅੰਦਰ ਅਲਾਉਡ ਕਰਨਗੇ ਕਿ ਨਾ? ਪਹਿਲਾਂ ਮੈਂ ਇਹ ਚੀਜ਼ ਬਾਰੇ ਸੋਚਿਆ ਹੀ ਨਹੀਂ ਤੇ ਨਾ ਮੈਂ ਇੰਟਰਨੈਟ ਤੇ ਹੁਣ ਇੱਕ ਵਾਰੀ ਸਰਚ ਕਰਕੇ ਦੇਖਦਾ ਕੀ ਕਹਿੰਦਾ, ਤੇ ਜਾਂ ਫਿਰ ਆਪਾਂ ਐਂ ਕਰਦੇ ਹਾਂ, ਚੱਲ ਕੇ ਦੇਖਦੇ ਹਾਂ ਕੀ ਬਣਦਾ ਕੀ ਨਾ। ਹੁਣ ਇਹ ਵੀ ਵੱਡੀ ਗੱਲ ਆ ਕਿਉਂਕਿ ਆਪਣੀ ਜਾਣਕਾਰ ਹਜੇ ਤੱਕ ਕੋਈ ਗਿਆ ਨਹੀਂ ਪੱਗ ਬੰਨ੍ਹ ਕੇ ਇੱਧਰਲੇ ਪਾਸੇ। ਸੋ ਨੇਪਾਲ ਦਾ ਆਪਾਂ ਨੂੰ ਪਤਾ ਵੀ ਉੱਥੇ ਅਲਾਉਡ ਸੀ, ਚਲੋ ਆਪਣੇ ਵਾਲੇ ਪਾਸੇ ਤਾਂ ਅਲਾਉਡ ਹੀ ਹੁੰਦਾ। ਤੇ ਐਂਟਰੀ ਕਰਵਾਇਆ, ਮੈਂ ਪੁੱਛਣਾ ਉਹਨਾਂ ਨੂੰ ਵੀ ਭੁੱਲ ਗਿਆ, ਤਾਂ ਤੁਰੇ ਹੁੰਦੇ ਨੇ ਮੇਰੇ ਹੁਣ ਇੱਥੇ ਦਿਮਾਗ 'ਚ ਵੱਜੀ ਗੱਲ।
ਪਤਾ ਨਹੀਂ। ਚਲੋ ਹੈਲੋ ਜੀ, ਕੀ ਹਾਲ ਹੈ ਜੀ? ਠੀਕ ਹੈ ਜੀ ਵੀਰੇ। ਤੇ ਚਲੋ ਹੁਣ ਦੇਖੀਏ, ਉਹ ਮੋੜ ਦੇਣਗੇ ਵੱਧ ਤੋਂ ਵੱਧ, ਫਿਰ ਗੇਟ ਤੋਂ ਮੁੜ ਆਵਾਂਗੇ, ਹੋਰ ਕੀ ਆ। ਇੱਥੇ ਅੱਜ ਆ ਘੁੰਮ ਲਾਂਗੇ। ਚੱਲਦੇ ਆ ਹੁਣ, ਇੱਕ ਵਾਰੀ ਤਾਂ ਜਾਏ ਤੋਂ ਹੀ ਪਤਾ ਲੱਗੂ, ਇੱਥੇ ਖੜੇ ਤੋਂ ਤਾਂ ਪਤਾ ਵੀ ਨਹੀਂ ਲੱਗਣਾ। ਲਓ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਮੁਲਕ ਤੇ ਇੱਕ ਨਵੀਂ ਕੰਟਰੀ ਦੇ ਵਿੱਚ, ਯਾਨੀ ਕਿ ਸਵਾਗਤ ਆ ਆਖਰਕਾਰ ਤੁਹਾਡਾ ਦੇਸ਼ ਭੁਟਾਨ ਦੇ ਵਿੱਚ। ਆਹ ਬਾਰਡਰ ਤੇ ਖੜੇ ਆ ਆਪਾਂ ਤੇ ਇਧਰਲੇ ਪਾਸੇ ਆ ਪਹਿਲਾ ਪੈਰ ਮੁਲਕ ਭੁਟਾਨ ਦਾ ਜੀ। ਚਲੋ ਹੁਣ ਇੱਕ ਵਾਰੀ ਪਹਿਲਾਂ ਫਾਰਮੈਲਿਟੀ ਪੁੱਛ ਲਈਏ ਇਹਨਾਂ ਨੂੰ ਕੀ ਕੁਛ ਆ। ਓਕੇ। ਤੇ ਇਧਰਲੇ ਪਾਸੇ ਬਣਿਆ ਹੋਇਆ ਸੀ ਬਾਰਡਰ, ਬਾਰਡਰ ਤੇ ਆਪਣੀ ਸਾਰੀ ਐਂਟਰੀ ਹੋ ਗਈ। ਤੇ ਓਏ ਓਏ ਬਾਰਡਰ ਵਾਲੇ ਪਾਸੇ ਆਪਣੀ ਪਿੱਛੋਂ ਐਂਟਰੀ ਹੋ ਗਈ ਤੇ ਜਿਹੜੀਆਂ ਇਮੀਗ੍ਰੇਸ਼ਨ ਵਾਲੀਆਂ ਬੀਬੀਆਂ ਸੀ, ਜਿੱਥੇ ਆਪਾਂ ਪਹਿਲਾਂ ਗਏ ਜਿਹੜੇ ਦਫ਼ਤਰ ਦੇ ਵਿੱਚ, ਉਹ ਅਸਲ ਦੇ ਵਿੱਚ ਇਮੀਗ੍ਰੇਸ਼ਨ ਸੀ। ਉਹਨਾਂ ਨੇ ਸਾਰੀ ਜਿਹੜੀ ਐਂਟਰੀ ਕੀਤੀ ਆਪਣੇ ਆਧਾਰ ਵੋਟਰ ਕਾਰਡ ਨਾਲ, ਵੋਟਰ ਕਾਰਡ ਉੱਥੇ ਪੰਚ ਹੋ ਗਿਆ ਵੀ ਕਿਹੜੇ ਟਾਈਮ ਤੇ ਬੰਦਾ ਆਇਆ। ਉਹਨਾਂ ਨੇ ਆਪਾਂ ਨੂੰ ਇੱਕ ਕਿਊ ਆਰ ਕੋਡ ਦੇਣਾ ਸੀ। ਉਹ ਗੱਲਾਂ ਗੱਲਾਂ 'ਚ ਲੱਗੀਆਂ ਦੋਨੇ ਬੀਬੀਆਂ ਭੁੱਲ ਗਈਆਂ ਤੇ ਇੱਥੇ ਇਹ ਟ੍ਰੈਫਿਕ ਪੁਲਿਸ ਵਾਲੇ ਬਾਈ ਹੋ ਰਹੇ ਸੀ ਤੇ ਫਿਰ ਇਹਨਾਂ ਨੇ ਦੁਬਾਰੇ ਵੈਬਸਾਈਟ ਆਪਦੀ ਖੋਲੀ ਮੋਬਾਈਲ ਤੇ, ਤੇ ਮੋਬਾਈਲ ਤੇ ਆਪਾਂ ਨੂੰ ਉਹ ਡਾਟਾ ਭਰ ਕੇ ਆਪਣਾ ਯਾਨੀ ਕਿ ਬਸ ਇਕੱਲਾ ਵੋਟਰ ਆਈਡੀ ਨੰਬਰ ਪਾਇਆ ਤੇ ਉਹਦੇ ਨਾਲ ਸਾਰਾ ਡਾਟਾ ਨਿਕਲਿਆ। ਨਾਲੇ ਤਾਂ ਬਾਈਕ ਦੀ ਐਂਟਰੀ ਕਰਤੀ, ਬਾਈਕ ਆ ਗਈ ਤੇ ਨਾਲੇ ਆਪਾਂ ਨੂੰ ਕਿਊ ਆਰ ਕੋਡ ਦਿੱਤਾ ਵੀ ਜਦੋਂ ਹੁਣ ਆਪਾਂ ਵਾਪਸ ਜਾਣਾ ਉਹ ਕਿਊ ਆਰ ਕੋਡ ਇਹਨਾਂ ਨੂੰ ਦਿਖਾਉਣਾ ਤੇ ਉਹਦੇ ਨਾਲ ਹੀ ਇਹਨਾਂ ਨੂੰ ਪਤਾ ਲੱਗ ਜੇ ਭਾਈ ਬੰਦਾ ਸਾਡੇ ਮੁਲਕ 'ਚ ਕਦੋਂ ਵੜਿਆ ਸੀ, ਕਦੋਂ ਬਾਹਰੇ ਨਿਕਲ ਰਿਹਾ। ਸੋ ਐਂ ਜੇ ਦੀ ਗੱਲਬਾਤ। ਹੁਣ ਇੱਥੇ ਫਿਲਹਾਲ ਆਪਾਂ ਰਹਿਣ ਸਹਿਣ ਦਾ ਟਿਕਾਣਾ ਲੱਭਣਾ ਤੇ ਫਿਰ ਆਪਾਂ ਇਸ ਭੁਟਾਨ ਦੇਸ਼ ਨੂੰ ਘੁੰਮਣ ਚੱਲ, ਫਿਰ ਇਸ ਭੁਟਾਨ ਦੇਸ਼ ਨੂੰ ਘੁੰਮਾਂਗੇ। ਸੋ ਇਹ ਆਪਣਾ ਤੀਜਾ ਇੰਟਰਨੈਸ਼ਨਲ ਮੁਲਕ ਆ ਜੀ। ਧੁੱਪ ਬਹੁਤ ਜ਼ਿਆਦਾ ਕੈੜੀ ਆ, ਛਾਵੇਂ ਖੜਦਾ ਵੀਡੀਓ ਵਧੀਆ ਨਹੀਂ ਆਉਂਦੀ, ਤਾਂ ਕਰਕੇ ਧੁੱਪੇ ਖੜ ਕੇ ਬਣਾ ਰਿਹਾ ਵੀ ਤੁਹਾਨੂੰ ਵੀਡੀਓ ਵਧੀਆ ਦਿਖੇ। ਇਹ ਆਪਣਾ ਤੀਜਾ ਮੁਲਕ ਆ। ਸਭ ਤੋਂ ਪਹਿਲਾਂ ਆਪਾਂ ਸ਼੍ਰੀਲੰਕਾ ਘੁੰਮਿਆ, ਫਿਰ ਘੁੰਮਿਆ ਨੇਪਾਲ ਤੇ ਹੁਣ ਆ ਗਿਆ ਆਪਾਂ ਭੁਟਾਨ ਦੇ ਵਿੱਚ। ਹਜੇ ਤੱਕ ਜਿਹੜੇ ਪਹਿਲੇ ਦੋ ਮੁਲਕ ਆਪਾਂ ਘੁੰਮਿਆ, ਉੱਥੇ ਦੋਨੇ ਮੁਲਕਾਂ ਦੇ ਵਿੱਚ ਤਖਤਾ ਪਲਟ ਹੋਇਆ ਤੇ ਤੀਜੇ ਤੀਜੇ ਮੁਲਕ ਦੇ ਵਿੱਚ ਆਪਾਂ ਆ ਗਏ। ਤੇ ਹੁਣ ਚੱਲ ਕੇ ਸਾਰਾ ਇਹ ਆਪਾਂ ਤੁਹਾਨੂੰ ਮੁਲਕ ਘੁਮਾਵਾਂਗੇ ਜੀ ਤੇ ਸਾਰੀਆਂ ਦੇਖਣ ਵਾਲੀਆਂ ਥਾਵਾਂ ਜਿੰਨੀਆਂ ਇੱਥੇ ਦੇਖ ਸਕਦੇ ਆ, ਉਹ ਸਾਰੇ ਆਉਣ ਦੇ ਵਲੌਗਾਂ ਦੇ ਵਿੱਚ ਤੁਹਾਨੂੰ ਯਾਨੀ ਕਿ ਭੁਟਾਨ ਦਾ ਨਜ਼ਾਰਾ ਦੇਖਣ ਨੂੰ ਮਿਲੂ। ਆ ਮੈਂ ਤਾਂ ਨਹੀਂ ਲਾਇਆ, ਦਾੜੀ ਸੈੱਟ ਕਰਨੀ ਪੈਣੀ ਸੀ, ਬਹੁਤ ਕੁਝ ਕਰਨਾ ਪੈਂਦਾ ਮੈਨੂੰ, ਟਾਈਮ ਖਰਾਬ ਹੁੰਦਾ। ਸੋ ਫਟਾਫਟ ਆਪਾਂ ਚੱਲਦੇ ਹਾਂ ਤੇ ਕੱਲ ਤੋਂ ਹੁਣ ਜਿਹੜਾ ਤੁਹਾਨੂੰ ਸਾਰਾ ਜਿਹੜਾ ਇਹ ਮੁਲਕ ਭੁਟਾਨ ਘੁਮਾਵਾਂਗੇ, ਠੀਕ ਆ ਨਾ ਜੀ? ਵੜ ਗਏ ਆਪਾਂ ਆਖਰਕਾਰ ਭੁਟਾਨ ਦੇ ਵਿੱਚ। ਮਿਲਦੇ ਹਾਂ ਕੱਲ ਆਪਾਂ ਭੁਟਾਨ ਦੇ ਪਹਿਲੇ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਲਹਾਲ ਮੈਂ ਰਹਿਣ ਸਹਿਣ ਦਾ ਟਿਕਾਣਾ ਦੇਖਾਂ।